ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਬਹੁਤ ਜ਼ਿਆਦਾ ਇੰਜੋਏ ਕਰਦੇ।
ਇੰਜੋਏ ਕਰਦੇ ਹੋ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ।
ਕਲਾ ਚ ਰੱਖੇ।
ਤੇ ਲੋ ਜੀ, ਪਹਿਲੇ ਆਪਾਂ ਦੇਖਦੇ ਸੀ ਥੀਏਟਰ ਜੰਕਸ਼ਨ ਦੀਆਂ ਵਧੀਆ ਜੀ ਸ਼ਾਰਟਸ ਮੂਵੀ, ਤੇ ਅੱਜ ਆਪਾਂ ਲੈ ਕੇ ਆਏ ਆਪਣੇ ਦੁੱਤਾ ਵੀਰ ਜੀ ਦੇ, ਮਤਲਬ ਥੀਏਟਰ ਜੰਕਸ਼ਨ ਵਾਲਾ ਜਿਹੜਾ ਵੀਰ ਆ ਆਪਣਾ ਮਜ਼ਾਹੀਆ ਜਿਹੜੀ ਪਰਸਨੈਲਿਟੀ ਉਹਦੇ ਵਿੱਚ, ਉਹਦਾ ਆਪਾਂ ਇੱਕ ਪੋਡਕਾਸਟ ਲੈ ਕੇ ਆਏ ਆ, ਏਕੇ ਟਾਕ ਸ਼ੋਅ ਵਾ।
ਹਾਂ, ਦੁੱਤਾ ਵੀਰ ਆ।
ਏਕੇ ਟਾਕ ਸ਼ੋਅ ਵਾਲੇ ਸਾਡੇ ਵੀਰ ਨੇ ਜਿਹੜਾ ਉਹਦਾ ਪੋਡਕਾਸਟ ਕਰ ਰਹੇ ਨੇ, ਤੇ ਪਹਿਲੇ ਆਪਾਂ ਉਹਦਾ ਪੋਡਕਾਸਟ ਦੇਖ ਲਈਏ, ਕੀ ਆਪਣੇ ਬਾਰੇ ਦੱਸਦੇ ਨੇ, ਬਾਕੀ ਗੱਲਬਾਤ ਬਾਅਦ ਵਿੱਚ ਕਰਦੇ ਹਾਂ।
ਪਰ ਭਾਈ ਬਣ ਕੇ ਉਹ ਕੱਟ ਜਾ ਲਾ ਜਿਹੜਾ ਬਾਈ ਬਣ ਕੇ ਚੰਗਾ।
ਮੈਂ ਹੁਣੇ ਤਾਂ ਪੁੱਛ ਨਹੀਂ ਸਕਦਾ ਬਾਈ।
ਬਾਈ ਆ ਵੀ ਕੱਟ ਲਾ ਦੇ।
ਯਾਰ ਕੱਟ ਕਿਉਂ ਲਵਾ ਰਹੇ ਹੋ ਬਾਈ?
ਬਾਈ ਨਾ ਯਾਰ, ਮੈਨੂੰ ਤਾਂ ਸੰਗ ਲੱਗਦੀ।
ਬੋਲੇ ਜਿਹੜੀ ਪੂਰੇ ਪੌਡਕਾਸਟ ਚੋਂ ਇੱਕ ਚੀਜ਼ ਚੱਜ ਦੀ ਨਿਕਲੀ ਹੈ ਉਹ ਕੱਟ।
ਨਾ ਨਾ ਬਾਈ, ਉਹ ਯਾਰ ਲੋਕਾਂ ਨੇ ਗਲਤ ਲੈ ਜਾਣਾ ਹੁਣ, ਉਹਨਾਂ ਨੇ ਕਿਹੜਾ ਐਂਡ ਦੇਖਣਾ ਜਾਂ ਬਹੁਤ ਉਹ।
ਪੰਜਾਬੀ 'ਚ ਕੀ ਕਹਿੰਦੇ ਨੇ ਬਾਈ ਕਾਮੇਡੀਅਨ ਨੂੰ?
ਪਿੰਡਾਂ 'ਚ ਤਾਂ ਵੀਰੇ ਯਾਰ ਜਿਹਨੂੰ ਸਮਝ ਨਹੀਂ ਹੈਗੀ ਉਹ ਤਾਂ ਕੋਈ ਕੰਜਰਖਾਨਾ ਵੀ ਕਹਿ ਦਿੰਦਾ।
ਕੰਜਰਖਾਨਾ।
ਨਾ ਉੱਧਰ ਕੀ ਕਰਨ ਗਿਆ ਸੀ? ਉੱਧਰ ਤੇਰੀ ਮਾਂ ਬੈਠੀ ਆ।
ਨਾ ਮਾਂ ਬੈਠੇ ਤੈਨੂੰ ਦੀਂਹਦਾ ਨਹੀਂ ਤੀ ਵੀ ਉਧਰ ਤੇ ਲੱਗੂਗਾ, ਮੂਹਰੇ ਖੜ ਜਾ।
ਕੀ ਕਰਨਾ ਚਾਹੁੰਦੇ ਹੋ ਤੁਸੀਂ ਗੱਲਬਾਤ? ਮੈਂ ਹਰ ਤਰ੍ਹਾਂ ਦੀ ਗੱਲ ਕਰ ਸਕਦਾ ਤੁਹਾਡੇ ਨਾਲ।
ਜਿਵੇਂ ਮਰਜ਼ੀ ਕਰ ਲਓ ਬਾਈ।
ਕੋਈ ਗਰਲਫ੍ਰੈਂਡ ਰਹੀ ਜ਼ਿੰਦਗੀ 'ਚ?
ਇਹ ਕਿਹੋ ਜਿਹਾ ਸਵਾਲ ਪੁੱਛ ਲਿਆ।
ਫਿਰ ਬਾਈ ਕਹਿੰਦੇ ਜਿਹੇ ਜੀ ਮਰਜ਼ੀ ਗੱਲ ਕਰ ਲਓ, ਫਿਰ ਸਵਾਲ ਜਿਹੇ ਜੀ ਚ ਇਹੀ ਜਿਹਾ ਆਇਆ। ਹੁਣ ਅਸਲੀ ਅਸਲੀ ਹਾਈਪ ਕਦੋਂ ਸ਼ੁਰੂ ਹੋਈ ਤੁਹਾਡੀ?
ਹਾਂ, ਜਦੋਂ CM ਵਾਲੀ ਵੀਡੀਓ ਪਾਈ ਹੈ, ਜ਼ਿਆਦਾਤਰ ਜ਼ਿਆਦਾ ਲੋਕ ਉਦੋਂ ਮਿਲਣ ਲੱਗੇ ਨੇ। ਸਿੱਧੂ ਮੂਸੇਵਾਲਾ ਬਾਈ ਹਨਾ, ਉਹ ਕਹਿੰਦੇ ਹੁੰਦੇ ਸੀਗੇ ਵੀ ਯਾਰ ਜੇ ਤੁਹਾਡੀ ਚੀਜ਼ 'ਚ ਦਮ ਹੈ ਤਾਂ ਤੁਸੀਂ ਚੱਲ ਜਾਓਗੇ।
ਆਬਵੀਅਸਲੀ।
ਹੂੰ, ਵੱਡੀ ਗੱਲ ਆ।
ਦਿਲਜੀਤ ਬਾਈ ਨਾਲ ਫਿਲਮ ਕਰ ਲਈ, ਸਫ਼ਰ ਕਿੱਥੋਂ ਸ਼ੁਰੂ ਹੋਇਆ ਬਾਈ, ਦੱਸੋ ਕੁਛ।
ਹਾਂਜੀ ਹਾਂਜੀ। ਮੈਂ ਯਾਰ ਦਿਲਜੀਤ ਬਾਈ ਤੋਂ ਉੱਤੇ ਕੌਣ ਹੈਗਾ, ਮਹਾਂ ਵੀ ਪੰਜਾਬੀ ਇੰਡਸਟਰੀ ਵੀ ਆਪਾਂ ਤਾਂ ਵੀ ਹਨਾ ਵੀ ਮਿਲ ਲਏ ਹਨਾ। ਬਸ ਫਿਰ ਉਹਨਾਂ ਤੋਂ ਨਾ ਮੈਨੂੰ ਇਹ ਚੀਜ਼ ਸਿੱਖਣ ਨੂੰ ਮਿਲੀ ਵੀ ਆਪਾਂ ਆਪਦੇ ਕੰਮ 'ਤੇ ਧਿਆਨ ਦਿਓ। ਉਹਨਾਂ ਲਵੇ ਬਾਈ ਨੈਗੇਟਿਵਿਟੀ ਨਹੀਂ ਹੈਗੀ।
ਤੁਹਾਡੀ ਮੇਰੇ ਖਿਆਲ ਨਾਲ ਕਾਮੇਡੀ ਵੀ ਸਾਫ਼ ਸੁਥਰੀ ਹੈ ਬਈ, ਗਾਲੀ ਗਲੋਚ ਕੋਈ ਡਬਲ ਮੀਨਿੰਗ ਗੱਲਾਂ ਤਾਂ ਨਹੀਂ ਹੈਗੀਆਂ ਕਿ ਹੈਗੀਆਂ?
ਵੀ ਪਹਿਲਾਂ ਨਾ ਜਦੋਂ ਬੰਦੇ ਲਵੇ ਰੁਪਈਏ ਨਹੀਂ ਹੁੰਦੇ ਨਾ, ਭੁੱਖਾ ਮਰਦਾ ਹੁੰਦਾ ਹਨਾ, ਉਦੋਂ ਸਾਰਾ ਕੁਛ ਕਰਦਾ ਹੁੰਦਾ। ਮੇਰੇ ਦਾਦਾ ਜੀ ਸੀਗੇ ਅਤੇ ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ।
ਜੀ।
ਜਦੋਂ ਉਹਨਾਂ ਦੀ ਡੈਥ ਹੋਈ ਅਤੇ ਉਹਨਾਂ ਨੇ ਰੱਬ ਲਵੇ ਜਾ ਕੇ ਕਿਹਾ ਹੋਊ ਮੇਰੇ ਲਈ ਵੀ ਯਾਰ ਵੀ ਇੱਕ ਐਵੇਂ ਕਰਕੇ ਬੰਦਾ, ਮੈਨੂੰ ਫਿਲਮ ਮਿਲ ਗਈ, ਮੇਰਾ ਚੈਨਲ ਚੱਲਣ ਲੱਗ ਗਿਆ, ਸਾਡੇ ਲਵੇ ਚਾਰ ਪੈਸੇ ਆਉਣ ਲੱਗ ਗਏ, ਵੀ ਉਹ ਚੀਜ਼ਾਂ ਹੋਈਆਂ।
ਓਏ ਹੋਏ। ਜੇ ਤੁਸੀਂ ਇੱਧਰ ਐਕਟਰ ਨਾ ਹੁੰਦੇ ਹੋਰ ਕੀ ਹੁੰਦੇ ਫਿਰ? ਹੋਰ ਦੂਜਾ ਪਲਾਨ ਬੀ ਸੀਗਾ ਕਿ ਨਹੀਂ?
ਹੈਗਾ ਸੀਗਾ। ਫਿਰ ਮੈਂ ਸੋਚਿਆ ਸੀ ਮੈਂ ਕੋਈ।
ਬਾਈ ਸਵਾਗਤ ਹੈ ਜੀ ਤੁਹਾਡਾ ਇੱਕ ਟਾਕ ਸ਼ੋਅ ਤੇ।
ਸਤਿ ਸ਼੍ਰੀ ਅਕਾਲ ਬਾਈ।
ਬਹੁਤ ਮਿਹਰਬਾਨੀ ਤੁਸੀਂ ਆਏ ਅੱਜ ਆਪਣਾ ਕੀਮਤੀ ਸਮਾਂ ਕੱਢ ਕੇ।
Thank you by, thank you, Thank you ਜੀ। ਅਤੇ ਤੁਸੀਂ ਬਹੁਤ ਘੈਂਟ ਕੰਮ ਕਰ ਰਹੇ ਹੋ ਬਾਈ।
Thank you. 6 ਮਹੀਨੇ ਪਹਿਲਾਂ ਇਨਵੀਟੇਸ਼ਨ ਤੁਹਾਨੂੰ ਦਿੱਤਾ ਸੀ, ਮੈਨੂੰ ਦੱਸਿਆ ਕਿਸੇ ਨੇ ਤੁਹਾਡੇ ਬਾਰੇ।
ਹਾਂਜੀ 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 ਹਾਂਜੀ।
ਤੇ ਦੂਤਾ ਪ੍ਰੋਨਾਂਸ ਕਰਦੇ ਆ ਨਾ?
ਨਹੀਂ, ਤੂਤਾ ਜੀ, ਉਹ ਕਰੈਕਟਰ ਨੇਮ ਸੀ ਤੂਤਾ ਜੀ।
ਤੂੰ। ਅੱਛਾ, ਅਸਲੀ ਨਾਮ ਕੀ ਤੁਹਾਡਾ?
ਅਸਲੀ ਨਾਮ ਮੇਰਾ ਜੀ ਸੁੱਖ ਪਿੰਡੀਆਂ ਵਾਲਾ।
ਸੁੱਖ ਪਿੰਡੀਆਂ ਵਾਲਾ। ਉਹਦਾ ਮਤਲਬ?
ਹਾਂਜੀ।
ਜਾਣੀ ਕਿ ਜਿਹੜਾ ਪਿੰਡੀਆਂ ਨੇ ਜੀ, ਇਹ ਆਪਣਾ ਨਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਲੌਂਗੋਵਾਲ ਪਿੰਡ ਹੈ, ਉਹ ਸਾਡਾ ਪਿੰਡ ਹੈਗਾ।
ਜੀ।
ਅਤੇ ਉਹਦੇ ਨਾਲ ਜਿਵੇਂ ਆਪਾਂ ਕਹਿੰਦੇ ਵੀ ਖੇਤਾਂ ਦੇ ਵਿੱਚ ਘਰ ਹੁੰਦੇ ਨੇ ਅਤੇ ਉੱਥੇ 40-50 ਘਰ ਇਕੱਠੇ ਹੋ ਕੇ ਹੈ ਨਾ ਉੱਥੇ ਪੰਚਾਇਤ ਬਣ ਗਈ, ਤਾਂ ਉਹਨੂੰ ਪਿੰਡੀ ਕਹਿ ਦਿੰਦੇ ਆ, ਪਿੰਡ ਪਿੰਡੀ ਐਵੇਂ ਹੈ ਨਾ।
ਹਾਂਜੀ ਹਾਂਜੀ ਹਾਂਜੀ। ਓਕੇ, ਮਤਲਬ ਇੱਕ ਪਿੰਡ 'ਚ ਜੇ ਛੋਟੇ ਘਰ ਘੱਟ ਘਰ ਨੇ ਤਾਂ ਓਕੇ ਓਕੇ ਓਕੇ।
ਹਾਂ, ਕੋਈ ਕਿਤੇ ਕੋਠੇ ਕਹਿ ਦਿੰਦੇ ਆ, ਕੋਈ ਢਾਣੀਆਂ ਕਹਿ ਦਿੰਦਾ ਐਵੇਂ। ਅਤੇ ਸਾਡੇ, ਹਾਂ, ਸਾਡੇ ਪਿੰਡੀਆਂ ਕਹਿ ਦਿੰਦੇ ਨੇ।
ਅਸੀਂ ਸ਼ਹਿਰਾਂ ਵਾਲੇ ਆ ਨਾ, ਤਾਂ ਸਾਨੂੰ ਥੋੜ੍ਹੀ ਨੌਲੇਜ ਘੱਟ ਹੈ।
ਮੇਰੀ ਪਿੰਡੀ ਢਿੱਲਵਾਂ, ਪਿੰਡੀ ਕੇਹਰ ਸਿੰਘ ਵਾਲੀ, ਦੋ ਪਿੰਡੀਆਂ ਨੇ ਅਤੇ ਤਾਂ ਕਰਕੇ ਮੈਨੂੰ ਪਿੰਡੀਆਂ ਵਾਲਾ ਕਹਿ ਦਿੰਦੇ ਨੇ।
ਓਕੇ।
ਜਿਵੇਂ
ਹੂੰ
ਹੂੰ।
ਸਕੂਲ ਦੇ ਵਿੱਚ ਕਹਿ ਦਿੰਦੇ ਸੀਗੇ ਵੀ ਜੇ ਮੈਂ ਭੱਜ ਜਾਂਦਾ ਸਕੂਲ 'ਚੋਂ ਜਾਂ ਵੀ ਉੱਥੇ ਕੋਈ ਗਲਤੀ ਹੋ ਗਈ ਹੈ ਨਾ, ਵੀ ਕਿਹਨੇ ਕੀਤੀ, ਉਹ ਪਿੰਡੀਆਂ ਵਾਲੇ ਨੇ ਜੀ।
ਹੂੰ। ਓਕੇ।
ਜਿਵੇਂ ਐਵੇਂ ਆਹ ਚੱਕਰ ਸੀਗਾ।
ਕਾਮੇਡੀਅਨ ਕਹਿੰਦੇ ਨੇ ਨਾ ਤੁਹਾਨੂੰ, ਪੰਜਾਬੀ 'ਚ ਕੀ ਕਹਿੰਦੇ ਨੇ ਬਾਈ ਕਾਮੇਡੀਅਨ ਨੂੰ? ਜਦੋਂ ਤੁਸੀਂ ਹੁਣ ਅੱਜ ਕੱਲ੍ਹ ਕਾਰਜ ਕਰ ਰਹੇ ਹੋ, ਉਹਨੂੰ ਪੰਜਾਬੀ 'ਚ ਕੀ ਕਹਿੰਦੇ ਆ?
ਕਿਵੇਂ ਜੀ?
ਜਿਵੇਂ ਕਾਮੇਡੀਅਨ ਨਹੀਂ ਕਹਿੰਦੇ ਉਹਨੂੰ ਅੱਜ ਕੱਲ੍ਹ ਤੁਸੀਂ ਲੋਕਾਂ ਨੂੰ ਹਸਾਉਂਦੇ ਹੋ, ਇਹ ਤੁਹਾਡਾ ਕੀਤਾ ਹੈ।
ਹਾਂਜੀ,
ਪੰਜਾਬ ਪਿੰਡਾਂ 'ਚ ਕੀ ਕਹਿੰਦੇ ਇਹਨੂੰ?
ਪਿੰਡਾਂ 'ਚ ਤਾਂ ਬਾਈ ਬਹੁਤ ਕੁਛ ਕਹਿੰਦੇ ਨੇ, ਹੁਣ ਕੀ ਕੀ ਦੱਸੀਏ ਤੁਹਾਨੂੰ।
ਫਿਰ ਵੀ ਕੀ ਕਹਿੰਦੇ ਨੇ?
ਪਿੰਡਾਂ 'ਚ ਤਾਂ ਵੀਰੇ ਯਾਰ ਜਿਹਨੂੰ ਸਮਝ ਨਹੀਂ ਹੈਗੀ ਉਹਦਾ ਕੋਈ ਕੰਜਰਖਾਨਾ ਵੀ ਕਹਿ ਦਿੰਦਾ।
ਓਕੇ।
ਹਾਂ, ਅਤੇ ਹੁਣ ਜ਼ਿਆਦਾਤਰ ਵੀ ਜਿਹੜੇ ਨਵੇਂ ਨਵੇਂ ਮੁੰਡੇ ਨੇ ਸਾਰੇ ਹੈ ਨਾ, ਉਹਨਾਂ ਨੂੰ ਪਤਾ ਹੀ ਆ ਵੀ ਇਹ ਹਾਸੀ ਕਢਾਉਣਾ ਕੀ ਹੁੰਦਾ ਹੈ ਨਾ,
ਹੁੰਦਾ ਏਦਾਂ ਹੀ ਹੈ।
ਹੂੰ।
ਵੀ ਕਲਾਕਾਰ ਕੀ ਹੁੰਦਾ, ਸਭ ਪਤਾ ਉਹਨਾਂ ਨੂੰ।
ਹੁਣ ਤੁਸੀਂ ਕਲਾਕਾਰ ਹੋ ਨਾ, ਕਿੱਥੋਂ ਸ਼ੁਰੂਆਤ ਹੋਈ ਬਾਈ?
ਬਸ ਬਈ ਉਹ।
ਆਡੀਅੰਸ ਹਜੇ ਜਿਹੜੀ ਤੁਹਾਡੇ ਬਾਰੇ ਨਹੀਂ ਜਾਣਦੀ, ਮੈਂ ਉਹਨਾਂ ਨੂੰ ਥੋੜ੍ਹਾ ਹਿੰਟ ਦੇਤਾ ਕਿ ਬਾਈ ਕਾਮੇਡੀਅਨ ਨੇ।
ਹਾਂਜੀ, ਮੈਨੂੰ ਪਤਾ ਤੁਹਾਡੇ ਚੈਨਲ 'ਤੇ ਵੀ ਆਡੀਅੰਸ ਨਵੀਂ ਹੋਊਗੀ, ਤਾਂ ਕਰਕੇ ਵੀ ਮੈਨੂੰ ਘੱਟ ਜਾਣਦੇ ਹੋਣੇ ਚੈਨਲ 'ਤੇ।
ਤੁਸੀਂ ਦੱਸ ਹੀ ਦਿਓ ਬਾਈ ਆਪਣੇ ਬਾਰੇ, ਸਮਝ ਹੀ ਜਾਣਾ ਉਹਨਾਂ ਨੇ ਇੱਕ ਅੱਧੀ ਗੱਲ ਤੋਂ।
ਅਤੇ ਨਾ ਕਿੱਥੋਂ ਦੱਸਾਂ ਜੀ, ਦੱਸੋ? ਮੈਂ ਤਾਂ ਉੱਥੋਂ ਹੀ ਦੱਸ ਦੂੰ।
ਕਾਮੇਡੀਅਨ ਹੈ ਬਾਈ, ਲੋਕਾਂ ਨੂੰ ਹਸਾਉਣ ਦੀ ਸੇਵਾ ਕਰਦੇ ਨੇ ਤੇ ਹੁਣ ਅੱਜ ਕੱਲ੍ਹ ਫਿਲਮਾਂ 'ਚ ਆ ਰਹੇ ਨੇ।
ਹਾਂਜੀ ਹਾਂਜੀ
ਦਲਜੀਤ ਬਾਈ ਨਾਲ ਫਿਲਮ ਕਰ ਲਈ।
ਹਾਂਜੀ ਹਾਂਜੀ।
ਸਫ਼ਰ ਕਿੱਥੋਂ ਸ਼ੁਰੂ ਹੋਇਆ ਬਾਈ, ਦੱਸੋ ਕੁਛ।
ਮੇਰਾ ਨਾ ਜੀ, ਮੈਂ ਗਾਣੇ ਲਿਖਦਾ ਸੀ ਬਾਈ।
ਅੱਛਾ ਜੀ, ਰਾਈਟਰ।
ਹਾਂ, ਮੇਰਾ ਇਹ ਹੁੰਦਾ ਸੀਗਾ ਵੀ ਜਿਵੇਂ ਬੀਤ ਬਾਈ ਹੋ ਗਿਆ, ਬੀਤ ਬਲਜੀਤ ਬਾਈ, ਬਾਠ ਵਾਲਾ ਬਾਠ ਬਾਈ ਹੈ ਨਾ।
ਹੂੰ
ਮੈਨੂੰ ਇਹ ਹੁੰਦਾ ਸੀ ਵੀ ਮੈਂ ਨਾ ਗਾਣੇ ਲਿਖਾਂ ਅਤੇ ਗਾਣੇ ਲਿਖ ਕੇ ਜਿਵੇਂ ਵੀ ਮੈਂ ਉਹਨਾਂ ਤੋਂ ਪੈਸੇ ਲਿਆ ਕਰੂੰਗਾ। ਇੱਕ ਮੈਨੂੰ ਇਹ ਵੀ ਹੁੰਦਾ ਜਿਵੇਂ ਭਗਵੰਤ ਮਾਨ ਸਾਹਿਬ ਹੋ ਗਏ, ਕਰਮਜੀਤ ਅਨਮੋਲ ਬਾਈ, ਬਿੰਨੂ ਢਿੱਲੋਂ ਹੈ ਨਾ ਜੀ। ਅਤੇ ਵੀ ਮੈਂ ਇੱਕ ਮੇਰਾ ਐਂ ਸੀ ਮੈਂ ਫਿਲਮਾਂ ਦੇ ਵਿੱਚ ਵੀ ਜਾਊਂਗਾ ਅਤੇ ਵੀ ਮੈਂ ਉਹਨਾਂ ਵਾਂਗੂ ਹਾਸੀ ਕਢਾਇਆ ਕਰੂੰ, ਐਵੇਂ ਕਰਿਆ ਕਰੂੰ ਹੈ ਨਾ।
ਲੋਕਾਂ ਨੂੰ ਹਸਾਊਂ।
ਹਾਂ, ਪਰ ਮੈਨੂੰ ਇਹ ਸੀਗਾ ਵੀ ਯਾਰ ਮੈਨੂੰ ਕਿਸੇ ਨੇ ਵੀ ਰੋਲ ਨਹੀਂ ਦੇਣਾ ਫਿਲਮ 'ਚ, ਵੀ ਆਪਾਂ ਗਾਣੇ ਲਿਖਾਂਗੇ ਅਤੇ ਵੀ ਫਿਲਮ ਵਾਲਿਆਂ ਨੂੰ ਆਪਾਂ ਗਾਣੇ ਦਿਆ ਕਰਾਂਗੇ ਅਤੇ ਮੈਂ ਕਿਹਾ ਕਰੂੰ ਮੈਨੂੰ ਤੁਸੀਂ ਰੋਲ ਦੇ ਦਿਓ, ਵੀ ਐਵੇਂ ਕਰ ਲਿਆ ਕਰਾਂਗੇ।
ਹੂੰ। ਇਹ ਕਦੋਂ ਸੋਚਿਆ ਸੀ?
ਇਹ ਮੈਂ 2014 'ਚ ਸੋਚਿਆ ਸੀ ਜੀ।
ਕਿੰਨੀ ਏਜ ਹੋ ਗਈ ਹੁਣ ਤੁਹਾਡੀ?
ਮੇਰੀ 26 ਸਾਲ ਦੀ ਏਜ ਹੋ ਗਈ।
ਬੜੀ ਛੋਟੀ ਉਮਰ ਹੈ। ਸੋਚ ਲਿਆ ਸੀਗਾ ਕਿ ਕਾਮੇਡੀਅਨ ਬਣਨਾ ਕਿ ਬਸ?
ਹਾਂ, ਮੈਂ 2014 ਦੇ, ਮੈਂ ਨਾ ਪਹਿਲਾਂ ਕਬੱਡੀ ਖੇਡਦਾ ਹੁੰਦਾ ਸੀ ਪਿੰਡ।
ਅੱਛਾ ਜੀ।
ਹਾਂ, ਅਤੇ ਉਦੋਂ ਮੇਰੇ ਥੋੜ੍ਹੀ ਜਿਹੀ ਸੱਟ ਲੱਗ ਗਈ ਅਤੇ ਵੀ ਐਡਾ ਆਪਣਾ ਸਿਸਟਮ ਹੈ ਨਹੀਂ ਤੀ ਵੀ ਓਪਰੇਸ਼ਨ ਵਗੈਰਾ ਕਰਾ ਲਈਏ।
ਹੂੰ
ਅਤੇ ਘਰ ਦੇ ਵੀ ਕਹਿੰਦੇ ਸੀ ਵੀ ਯਾਰ ਕਿਹੜੇ ਪੁੱਠੇ ਕੰਮ ਕਰਦੇ ਹੋ ਹੈ ਨਾ ਤੁਸੀਂ। ਅਤੇ ਮੇਰਾ ਇਹ ਹੁੰਦਾ ਸੀ ਵੀ ਵੱਖਰਾ ਜਿਹਾ ਕੰਮ ਕਰੀਏ ਕੋਈ ਵੀ, ਕਿਉਂਕਿ ਆਪਾਂ ਇੱਕ ਵਾਰੀ ਆਉਣਾ ਦੁਨੀਆ 'ਤੇ ਅਤੇ ਵੀ ਇਹ ਕਰਕੇ ਜਾਣਾ ਯਾਰ, ਦੂਜੀ ਵਾਰ ਕੀ ਪਤਾ ਆਪਾਂ ਦੁਬਾਰੇ ਹੈ ਨਾ ਬੰਦੇ ਬਣਾਂਗੇ ਕਿ ਨਾ।
ਹੂੰ ਉਮੀਦ ਹੈ, ਉਮੀਦ ਹੈ ਕੀ ਬਣਾਂਗੇ।
ਹੈਂ ਜੀ ਬਾਈ, ਉਹ ਰੱਬ ਨੂੰ ਪਤਾ। ਹੁਣ ਆਪਾਂ ਤਾਂ ਇੱਕ ਮੇਰਾ ਇਹ ਹੈਗਾ ਵੀ ਜੇ ਆਪਾਂ ਹੁਣ ਮਨੁੱਖ ਬਣ ਗਏ ਤਾਂ ਇੱਕ ਚੰਗੇ ਕੰਮ ਕਰੀਏ, ਤਾਂ ਕਿਸੇ ਦਾ ਮਾੜਾ ਧੋਖਾ ਉਹ ਨਾ ਕਰੀਏ।
ਹੂੰ
ਰੱਬ ਨੇ ਵਧੀਆ ਆਪਾਂ ਨੂੰ ਹੱਥ ਪੈਰ ਦਿੱਤੇ, ਚੰਗੇ ਕੰਮ ਕਰੀਏ। ਅਤੇ ਉੱਥੋਂ ਜੀ ਜਦੋਂ ਮੈਂ ਸੋਚਿਆ ਵੀ ਯਾਰ ਵੀ ਹੈ ਨਾ ਵੀ ਹੁਣ ਇਹ ਹੋ ਗਿਆ, ਮੈਂ ਨਾ ਗਾਣੇ ਲਿਖਣ ਲੱਗ ਗਿਆ ਬਈ। ਅਤੇ ਉਦੋਂ ਬੀਤ ਬਾਈ ਦੀ ਟੇਪ ਆਈ ਸੀਗੀ, ਨੀ ਮੈਂ ਤਾਜ ਬਣਾਤਾ ਤੇਰੇ ਲਈ, ਸਭ ਵੇਚ ਦਿੱਤੇ ਨੇ ਗੀਤ ਕੁੜੇ।
ਜੀ।
ਅਤੇ ਉਦੋਂ ਫਿਰ ਮੈਂ ਵੀ ਐਵੇਂ ਸੀ ਯਾਰ ਵੀ ਮੈਂ ਵੀ ਤਾਜ ਬਣਾਊਂਗਾ ਕਿਸੇ ਲਈ। ਅਤੇ ਬਸ ਫਿਰ ਉੱਥੋਂ ਮੈਂ ਗਾਣੇ ਲਿਖਣੇ ਸਟਾਰਟ ਕਰਤੇ, ਕਿਤੇ ਤੁਕਬੰਦੀ ਕਰਦਾ ਸੀ ਹੈ ਨਾ। ਅਤੇ ਉਦੋਂ ਬਾਅਦ ਫਿਰ ਮੈਂ ਆਪਣਾ ਜਦੋਂ ਮੇਰੀ ਪਲੱਸ 2 ਹੋਈ, ਮੇਰੇ Shaheed Bhai Mati Das senior secondary school Longowal ਉੱਥੋਂ, ਅਤੇ ਉੱਥੇ ਨਾ ਇੱਕ ਫੇਅਰਵੈੱਲ ਪਾਰਟੀ ਹੁੰਦੀ ਆ। ਅਤੇ ਪਹਿਲਾਂ ਤਾਂ ਮੈਂ ਕੋਈ ਕੁਛ ਕਰਦਾ ਨਹੀਂ ਸੀਗਾ ਵੀ ਐਵੇਂ ਵੀ ਕਲਾਕਾਰੀ, ਮੈਨੂੰ ਨਾ ਸੰਗ ਜ਼ਰੂਰ ਲੱਗਦੀ ਹੁੰਦੀ। ਮੇਰਾ ਜਿਹੜੇ ਨਾਲ ਦਾ ਸਰਕਲ ਹੁੰਦਾ ਸੀ ਉਹ ਚੌੜ ਚੱਪੇ ਵਾਲੇ ਹੁੰਦੇ ਸੀਗੇ ਜ਼ਿਆਦਾਤਰ। ਉਹ ਜਦੋਂ ਉੱਥੇ ਚੱਲਿਆ ਕੰਮ, ਮੈਂ ਨਾ ਗਾਣਾ ਲਿਖਿਆ, ਉਹ ਮੈਨੂੰ ਕਹਿੰਦੇ ਵੀ ਗਾਣਾ ਲਿਖ ਲੈ ਤੂੰ। ਮੈਂ ਲਿਖ ਲਿਆ ਜੀ ਸਕੂਲ 'ਤੇ ਵੀ ਫਲਾਣੀ ਮੈਡਮ ਐਂ ਕਰਦੀ ਤੀ, ਮਾਸਟਰ ਐਂ ਆਪਦੇ 'ਤੇ। ਅਤੇ ਉਹ ਮੈਂ ਜਦੋਂ ਲਿਖਿਆ ਸੁਣਾਇਆ ਤਾਂ ਮੈਨੂੰ ਇੱਕ ਸਾਡੇ ਮੈਡਮ ਕਹਿੰਦੇ ਵੀ ਯਾਰ ਤੂੰ ਤਾਂ ਵਧੀਆ ਆਹ ਲਿਖ ਲੁਖ ਲੈਂਦਾ, ਵੀ ਪਹਿਲਾਂ ਕਿੱਥੇ ਸੀ, ਆਪਾਂ ਇੰਨਾ ਕੁਛ ਕਰਾਇਆ ਸਕੂਲ 'ਚ। ਮੈਂ ਜੀ ਵੀ ਮੈਂ ਤਾਂ ਡਰਦਾ ਹੁੰਦਾ ਸੀ ਵੀ ਮੇਰਾ ਨਹੀਂ ਪੈਂਦਾ ਦੀ ਉੱਥੇ, ਹਾਂ ਨਹੀਂ ਹੈਗਾ ਸੀ ਬਈ ਮੇਰਾ ਹੈ ਨਾ।
ਕੌਨਫੀਡੈਂਸ ਨਹੀਂ ਸੀਗਾ।
ਅਤੇ ਉਹ ਕਹਿੰਦੇ ਵੀ ਨਾ ਤੂੰ ਵੀ ਵਧੀਆ ਕਰ ਲੈਂਦਾ ਯਾਰ, ਵੀ ਤੂੰ ਥੀਏਟਰ ਕਰ ਲੈ, ਥੀਏਟਰ ਕਰਕੇ ਵੀ ਤੂੰ ਇੱਕ ਕਲਾਕਾਰ ਬਣ ਜਾਏਗਾ ਹੈ ਨਾ। ਹੁਣ ਜੇ ਆਪਣੇ ਘਰੇ ਤੁਹਾਨੂੰ ਪਤਾ ਕਹਿੰਦੇ ਹੁੰਦੇ ਵੀ ਪੈਸਾ ਚਾਹੀਦਾ, ਜਦੋਂ ਮੁੰਡਾ ਜਵਾਨ ਹੋ ਜਾਂਦਾ ਕਹਿੰਦੇ ਹੁੰਦੇ ਵੀ ਯਾਰ ਕੀ ਕਮਾਉਣਾ ਤੂੰ ਹੈ ਨਾ।
ਹੂੰ
ਮੈਂ ਕਿਹਾ ਜੀ ਵੀ ਸਰਕਾਰੀ ਨੌਕਰੀ ਮਿਲ ਜਾਂਦੀ ਹੈਗੀ ਇਹਦੇ ਨਾਲ, ਥੀਏਟਰ ਨਾਲ, ਕਿਉਂਕਿ ਸਾਡੇ ਘਰ ਦੇ ਕਹਿੰਦੇ ਵੀ ਤੂੰ ਨੌਕਰੀ ਨੂਕਰੀ ਕਰ ਕੋਈ।
ਹੂੰ ਜੀ।
ਉਹ ਕਹਿੰਦੇ ਵੀ ਯਾਰ ਕਲਾਕਾਰ ਬਣ ਜਾਂਦਾ ਇਹਦੇ ਵਿੱਚ। ਮੈਂ ਤਾਂ ਘਰੇ ਆ ਕੇ ਜੀ ਵੀ ਮੈਂ ਥੀਏਟਰ ਕਰੂੰਗਾ। ਉਹ ਘਰੇ ਪੈ ਗਿਆ, ਕਹਿੰਦੇ ਵੀ ਥੀਏਟਰ ਕੀ ਹੁੰਦਾ ਗਾ, ਸਾਨੂੰ ਤਾਂ ਪਤਾ ਹੀ ਨਹੀਂ, ਸਾਰੇ ਪਿੰਡ 'ਚ ਸਾਡੀ ਪਿੰਡੀਆਂ 'ਚ ਪਤਾ ਹੀ ਨਹੀਂ ਸੀ ਕਿਸੇ ਨੂੰ। ਅਤੇ ਚਲੋ ਜੀ ਉੱਥੇ ਬੜਾ ਕੁਛ ਹੋਇਆ। ਫਿਰ ਮੈਨੂੰ ਘਰਦਿਆਂ ਨੇ ਚਲੋ ਮੈਂ ਕਹਿ ਕਹਾ ਕੇ ਪਟਿਆਲੇ ਯੂਨੀਵਰਸਿਟੀ 'ਚ ਵਗ ਗਿਆ। ਉੱਥੇ ਮੇਰੀ ਐਡਮਿਸ਼ਨ ਨਹੀਂ ਹੋਈ, ਮੈਨੂੰ ਪਤਾ ਨਹੀਂ ਸੀ ਕਿੱਥੋਂ ਹੁੰਦੀ ਆ। ਉਹ ਕਹਿੰਦੇ ਵੀ BA ਕਰਨੀ ਪੈਂਦੀ ਆ ਪਹਿਲਾਂ, ਫਿਰ MA ਹੁੰਦੀ ਆ ਥੀਏਟਰ ਦੀ।
ਹੂੰ
ਫਿਰ ਮੈਂ ਰਣਬੀਰ ਕਾਲਜ ਸੰਗਰੂਰ ਦੇ ਵਿੱਚ ਜੀ ਉੱਥੋਂ ਮੈਂ BA ਕੀਤੀ ਅਤੇ ਉੱਥੇ ਜਿਹੜੇ ਯੂਥ ਫੈਸਟੀਵਲ ਹੁੰਦੇ ਨੇ ਮੈਂ ਉੱਥੇ ਫਿਰ ਕੀਤਾ।
ਹੂੰ ਸੰਘਰਸ਼ ਪੂਰਾ ਕੀਤਾ।
ਐਵੇਂ ਕਰਕੇ
ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਲਾਈਨ ਦੇ ਵਿੱਚ?
ਮੈਂ 2014 ਤੋਂ ਤਾਂ ਸੋਚ ਲਿਆ ਸੀਗਾ ਵੀ ਗਾਣੇ ਵਗੈਰਾ ਲਿਖਣੇ, ਇਹ ਲਾਈਨ ਬਾਰੇ ਸੋਚਣਾ ਸ਼ੁਰੂ ਕਰਤਾ ਸੀ।
14 'ਚ ਫੈਸਲਾ ਲੈ ਲਿਆ, 10 ਸਾਲ ਹੋ ਗਏ।
ਹਾਂਜੀ। ਅਤੇ
ਪਹਿਲਾ ਗਾਣਾ ਕਿਹੜਾ ਲਿਖਿਆ ਸੀ ਬਾਈ?
ਪਹਿਲਾ ਗਾਣਾ ਨਾ ਜੀ ਉਹ ਤਾਂ ਹਾਸੀ ਵਾਲੇ ਗਾਣੇ ਨੇ ਬਾਈ।
ਸੁਣਾਓ, ਸੁਣਾਓ ਇੱਕ ਅੱਧਾ, ਸ਼ੁਰੂਆਤ ਕਰੋ।
ਹਾਂ, ਉਹ ਮੈਂ ਨਾ ਜੀ ਜਾਣੀ ਕਿ ਗਾਣਾ ਐਵੇਂ ਨਹੀਂ ਲਿਖਦਾ ਸੀ ਵੀ ਜਿਵੇਂ ਆਪਾਂ ਹੁਣ ਇੱਥੇ ਬੈਠੇ ਆਂਗੇ ਜਾਂ ਕੋਈ ਚੀਜ਼ ਹੋ ਗਈ। ਮੈਨੂੰ ਨਾ ਆਪਣੇ ਸਕੂਲਾਂ ਦੇ ਵਿੱਚ ਸਰਕਾਰੀ 'ਚ ਨਾ ਵਜ਼ੀਫਾ ਮਿਲਦਾ ਹੁੰਦਾ ਵੀ ਉਹਨੂੰ ਪੈਸੇ ਦਿੰਦੇ ਆ ਜਿਹੜੇ ਸਕੂਲਾਂ ਦੇ ਵਿੱਚ।
ਉਹ ਕੀ ਹੁੰਦਾ? ਅਵਾਰਡ
ਨਹੀਂ, ਇੱਕ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਬੱਚਿਆਂ ਨੂੰ, ਹਾਂ ਵੀ ਆਪਾਂ ਪਿੰਡ ਵਾਲੇ ਵਜ਼ੀਫਾ ਕਹਿ ਦਿੰਦੇ ਆ, ਵਜ਼ੀਫਾ ਦੇ ਫਾਰਮ ਬਣਦੇ ਹੁੰਦੇ, ਤੁਸੀਂ ਪਿੰਡ ਵਾਲਿਆਂ ਨਾਲ ਗੱਲ ਕਰਿਓ, ਬਹੁਤ ਜਾਣੀ ਕਿ ਬਹੁਤ ਵੱਡੀ ਗੱਲ ਹੁੰਦੀ ਆ ਸਟੂਡੈਂਟ ਨੂੰ ਵਜ਼ੀਫਾ ਮਿਲਣਾ।
ਵਜ਼ੀਫਾ ਲੱਗਦਾ। ਐਪਰੀਸੀਏਸ਼ਨ ਲਈ ਕੁਝ ਪੈਸੇ ਦੇ ਦਿੰਦੇ। ਓਕੇ। ਹੂੰ
ਅਤੇ ਉਹ ਮੈਨੂੰ ਨਹੀਂ ਕਦੇ ਮਿਲਿਆ ਸੀ, ਬਾਕੀਆਂ ਨੂੰ ਸਾਰਿਆਂ ਨੂੰ ਜਿਵੇਂ 500 600 ਰੁਪਈਆ ਮਿਲਦਾ ਮਹੀਨੇ ਦਾ। ਮੈਂ ਕਿਹਾ ਯਾਰ ਵੀ ਮੈਨੂੰ ਨਹੀਂ ਮਿਲਦਾ ਹੈ ਨਾ। ਉਦੋਂ ਨਾ ਗਾਣਾ ਆਇਆ ਸੀਗਾ, ਤੇਰੇ ਨਾਂ 'ਤੇ ਨੋਟ ਚਲਾ ਦਾਂਗੇ।
ਅੱਛਾ ਜੀ।
ਆਇਆ ਸੀਗਾ ਗਾਣਾ, ਕਹਿੰਦਾ ਤੇਰੇ ਨਾਂ 'ਤੇ ਨੋਟ ਚਲਾ ਦਾਂਗੇ, ਦਿਨ ਦੱਬ ਕੇ ਕੱਢ ਲੈ, ਪਤਾ ਨਹੀਂ ਚਾਰ ਕੁੜੇ ਐਵੇਂ।
ਜੀ।
ਉਹ 'ਤੇ ਮੈਂ ਲਿਖਿਆ ਸੀ ਗਾਣਾ। ਅਸੀਂ ਸਾਈਕਲ 'ਤੇ ਜਾਂਦੇ ਸੀਗੇ, ਟਿਊਸ਼ਨ ਜਾਂਦੇ ਸੀ ਉਦੋਂ। ਮੈਂ ਉਹ ਕਹਿੰਦਾ ਵੀ, ਮੈਂ ਉਹਨੂੰ ਆਖਿਆ ਵੀ ਯਾਰ ਮੈਂ ਚਲਾਊਂਗਾ ਸਾਈਕਲ ਹੈ ਨਾ, ਉਹ ਕਹਿੰਦਾ ਵੀ ਮੈਂ ਚਲਾਊਂਗਾ ਐਵੇਂ ਸਾਈਕਲ।
ਹੂੰ।
ਅਤੇ ਬਸ ਉੱਥੇ ਉਹ ਮੈਂ ਲਿਖਿਆ ਸੀ, ਕਹਿੰਦਾ ਦਿਨ ਤੁਰ ਕੇ ਕੱਢ ਲੈ ਚਾਰ ਕੁੜੇ, ਤੇਰੇ ਸਾਰੇ ਸ਼ੌਂਕ ਪੁਗਾ ਦਾਂਗੇ, ਤੇਰਾ ਵਜੀਫਾ ਆਉਣ ਦੇ ਮਿੱਤਰਾਂ ਦਾ, ਤੈਨੂੰ ਮਿੱਠੂ ਤੋਂ ਸਾਈਕਲ ਚੜਾ ਦਾਂਗੇ।
ਹਾਏ ਵਾਹ ਜੀ ਵਾਹ।
ਸਾਡੇ ਪਿੰਡ ਮਿੱਠੂ ਸੀ ਸਾਈਕਲਾਂ ਵਾਲਾ, ਐਵੇਂ ਕਰਕੇ ਲਿਖਿਆ ਸੀ। ਅਤੇ ਬਾਕੀ ਤਾਂ ਪੁਰਾਣੇ ਨੇ ਬਈ ਗਾਣੇ। ਫਿਰ ਮੈਂ ਇੱਕ ਗਾਣਾ ਲਿਖਿਆ ਸੀ, ਕਹਿੰਦਾ ਅੱਜ ਸੁਣਨੀ ਮੇਰੇ ਪਿਆਰ ਦੇ ਕਿੱਸੇ, ਕਿਤੇ ਸਾਈਕਲ 'ਤੇ ਆਉਂਦਾ ਸੀ ਤੇਰੇ ਪਿੱਛੇ।
<laughs>
ਉਦੋਂ ਕਿਉਂ ਕਹਿੰਦੀ ਸੀ ਬੰਦਾ ਕੌਡੀ ਦਾ, ਅੱਜ ਬਣ ਸਟਾਰ ਕੇ ਹੁਣ ਕਿਉਂ ਨੰਬਰ ਪੜ੍ਹਦੀ ਔਡੀ ਦਾ।
ਓਏ ਹੋਏ।
ਇਹਦਾ ਪੁਰਾਣੇ ਆ ਬਈ, ਪੁਰਾਣੇ ਬਸ ਉਦੋਂ ਕਰੀ ਜਾਂਦੇ ਸੀਗੇ। ਬਾਕੀ ਫਿਰ ਬਈ ਐਂ ਹੋ ਗਿਆ ਵੀ ਜਦੋਂ ਮੈਨੂੰ ਬਈ ਬੜੀ ਖੁਸ਼ੀ ਹੁੰਦੀ ਸੀ ਯਾਰ ਜਦੋਂ ਕੋਈ ਹੱਸਦਾ ਸੀਗਾ, ਮੈਂ ਨਾ ਆਪਦਾ ਮਜ਼ਾਕ ਹੀ ਬਣਾ ਲੈਂਦਾ ਸੀ ਵੀ ਯਾਰ ਕੋਈ ਹੱਸੇ, ਮੈਨੂੰ ਬੜਾ ਖੂਨ ਜਿਹਾ ਉਹ ਹੁੰਦਾ ਸੀ ਵੀ ਕੋਈ ਆਪਣੀਆਂ ਗੱਲਾਂ 'ਤੇ ਹੱਸਦਾ।
ਹੂੰ।
ਫਿਰ ਮੈਨੂੰ ਐਂ ਹੋ ਗਿਆ ਯਾਰ ਵੀ ਹਾਂ ਆਪਾਂ ਹਸਾਈਏ ਹੁਣ, ਚਲੋ ਆਹ ਚੀਜ਼ਾਂ ਸੀ।
ਹੂੰ। ਉੱਥੋਂ ਹੀ ਨੇਚਰ ਬਣ ਗਿਆ ਆਪਣੇ।
ਹਾਂ, ਮੈਨੂੰ ਪਹਿਲਾਂ ਐਂ ਲੱਗਦਾ ਹੁੰਦਾ ਯਾਰ ਵੀ ਲੋਕ ਮਜ਼ਾਕ ਉਡਾਉਂਦੇ ਨੇ ਆਪਣਾ, ਵੀ ਚੱਲ ਪਿੰਡ ਦੇ ਮਜ਼ਾਕ ਉਡਾਉਂਦਾ ਵੀ ਪਤਾ ਨਹੀਂ ਕੀ ਕਰੀ ਜਾਂਦਾ।
ਹੂੰ।
ਫਿਰ ਮੈਂ ਕਿਹਾ ਯਾਰ ਵੀ ਜਦੋਂ ਮੈਂ ਨਾ ਸੰਗਰੂਰ ਜਾਊਂਗਾ ਉੱਥੇ ਰਣਬੀਰ ਕਾਲਜ 'ਚ ਵੀ ਉੱਥੇ ਚੈੱਕ ਕਰੂੰ ਆਪਦੇ ਆਪ ਨੂੰ ਵੀ ਉਰੇ ਵੀ ਹੱਸਦੇ ਨੇ, ਵੀ ਕੀ ਪਤਾ ਪਿੰਡ ਦੇ ਊਈਂ ਕਰੀ ਜਾਂਦੇ ਹੋਣ ਹੈ ਨਾ।
ਹੂੰ। ਹੂੰ।
ਫਿਰ ਮੈਂ ਉੱਥੇ ਜਦੋਂ ਕਰਿਆ ਕਰਾਂ ਗੱਲਾਂ ਹੈ ਨਾ, ਐਂ ਪੰਚ ਪੁੰਚ ਮਾਰਿਆ ਕਰਾਂ, ਫਿਰ ਉੱਥੇ ਮੈਂ ਕਿਹਾ ਯਾਰ ਵੀ ਹਾਂ ਵੀ ਫਿਰ ਮੈਂ ਆਪਦੇ ਨਾਲਦਿਆਂ ਨੂੰ ਪੁੱਛਦਾ ਵੀ ਬਾਈ ਯਾਰ ਸੱਚੀ ਯਾਰ ਤੁਸੀਂ ਹੱਸਦੇ ਹੋ ਮੇਰੀਆਂ ਗੱਲਾਂ ਤੋਂ?
ਹੂੰ।
ਉਹ ਕਹਿ ਦਿੰਦੇ ਵੀ ਹਾਂ। ਫਿਰ
ਤੁਸੀਂ ਵੈਸੇ ਸਟੱਡੀ ਕਰਦੇ ਹੋ ਬਈ ਜਿਹੜੇ ਮਤਲਬ ਕਪਿਲ ਸ਼ਰਮਾ ਵਰਗੇ ਚੈਨਲ ਚਲਾਉਂਦੇ ਨੇ ਜਾਂ?
ਹਾਂਜੀ, ਵੀ ਮੈਂ ਫਿਰ ਕਿਉਂਕਿ ਬਾਈ ਆਪਾਂ ਨੂੰ ਦੇਖੋ ਘਰੇ ਬਹਿ ਕੇ ਤਾਂ ਪਤਾ ਨਹੀਂ ਲੱਗਦਾ, ਆਪਾਂ ਜਦੋਂ ਪਿੰਡੋਂ ਘਰੋਂ ਬਾਹਰ ਨਿਕਲਦੇ ਉਦੋਂ ਆਪਾਂ ਨੂੰ ਦੱਸਦੇ ਨੇ ਵੀ ਤੂੰ ਉਹ ਚੀਜ਼ ਦੇਖਿਆ ਕਰ, ਉਹ ਦੇਖਿਆ ਕਰ। ਫਿਰ ਆਪਾਂ ਉਹ ਦੇਖ, ਜਿਵੇਂ ਕਪਿਲ ਸ਼ਰਮਾ ਹੋ ਗਿਆ, ਕਈ ਹੋਰ ਸਟੈਂਡਅਪ ਹੋ ਗਏ ਹੈ ਨਾ, ਸਾਰੇ ਉਹਨਾਂ ਨੂੰ ਮੈਂ ਦੇਖਦਾ ਹੁੰਦਾ।
ਹੂੰ। ਮੈਂ ਤੁਹਾਡੀ ਰੀਲ ਦੇਖੀ ਸੀ ਥੋੜ੍ਹੇ ਦਿਨ ਪਹਿਲਾਂ, ਤੁਸੀਂ ਕਹਿੰਦੇ ਤੂੰ ਕਹਾਂ ਅਨਮੋਲ ਕਵਾਤਰਾ ਲੱਗਿਆ ਹੋਏ, ਉਹ ਕੀ ਸੀਗਾ? ਉਹ ਇੱਕ ਇੰਨਾ ਕੀ ਪਾਰਟ ਮੇਰੇ ਕੋਲ ਆਇਆ ਸੀ ਬਸ।
ਹਾਂ ਵੀਰੇ, ਅਸੀਂ ਨਾ ਯਾਰ ਦੇਖੋ ਜਿਹੜਾ ਵੀ ਕੋਈ ਚੰਗਾ ਕੰਮ ਕਰਦਾ, ਕੋਈ ਵੱਡੇ ਵੱਡੇ ਬੰਦੇ ਆ ਜਿਹੜੇ ਹੈ ਨਾ ਵਧੀਆ ਕੰਮ ਕਰਦਾ, ਉੱਥੇ ਆਪਣਾ ਫਰਜ਼ ਬਣਦਾ ਗਾ ਹਰ ਇੱਕ ਦਾ।
ਹੂੰ।
ਅਸੀਂ ਬਹੁਤੇ ਨਾਂ ਲੈਂਦੇ ਹਾਂ।
ਹੂੰ।
ਅਤੇ ਵੀ ਜਿਵੇਂ ਉਹਦੇ ਵਿੱਚ ਤਾਂ ਸਾਡਾ ਇੱਕ ਸੀਨ ਬਣਾਇਆ ਹੋਇਆ ਸੀਗਾ ਵੀ ਐਵੇਂ ਕਰਕੇ ਮੈਂ ਨਾ DP master ਦਾ ਵੈਬ ਸੀਰੀਜ਼ ਚੱਲਦੀ ਆ ਸਾਡੀ, ਥੀਏਟਰ ਜੰਕਸ਼ਨ ਚੈਨਲ ਆ ਸਾਡਾ YouTube 'ਤੇ।
ਅੱਛਾ ਜੀ। YouTube 'ਤੇ ਜੀ।
ਹਾਂ, ਅਸੀਂ 4-5 ਜਣੇ ਹੈਗੇ ਹਾਂ ਟੀਮ ਦੇ ਵਿੱਚ, ਅਤੇ ਉਹ ਬਾਹਲੇ ਘੈਂਟ ਨੇਗੇ ਬੰਦੇ ਸਾਰੇ।
ਠੀਕ ਹੈ ਜੀ।
ਜਸ ਢਿੱਲੋਂ ਜਿਨ੍ਹਾਂ ਨੇ ਯਾਰ ਚੱਲੇ ਬਾਹਰ ਦੇ ਵਿੱਚ ਸਾਮਣ ਦਾ ਕਰੈਕਟਰ ਕੀਤਾ ਸੀ, ਉਹ ਮੇਰਾ ਚੰਗਾ ਦੋਸਤ ਆ, ਮੇਰਾ ਭਰਾ ਆ ਉਹ।
ਤੁਸੀਂ ਸਟੋਰੀ ਬਣਾਉਂਦੇ ਹੋ ਇੱਕ? ਹਾਂਜੀ ਹਾਂਜੀ ਹਾਂਜੀ। ਓਕੇ
ਅਤੇ ਇੱਕ ਰਮੇਸ਼ ਗੁਰੂ, ਉਹ ਸਾਡੇ ਸਾਰੀ ਕਰਤਾ ਧਰਤਾ ਨੇਗੇ, ਐਡੀਟਰ ਨੇ ਉਹ।
ਜੀ।
ਅਤੇ ਮਿੰਟੂ ਧੂਰੀ ਹੋ ਗਿਆ ਜੀ, ਸਿੰਮੂ ਸੰਗਰੂਰ, ਸਾਡੇ ਅਸੀਂ ਨਾ ਕਾਲਜ ਦੇ ਵਿੱਚ ਹੀ ਮਿਲੇ ਸੀ ਇਕੱਠੇ।
ਅੱਛਾ ਜੀ।
ਹਾਂ, ਅਤੇ ਉਹਦਾ ਜਿਵੇਂ ਆਪਾਂ DP master ਦੇ ਵਿੱਚ ਮੈਂ ਉਹਨਾਂ ਨੂੰ ਕਹਿਣਾ ਗਾ ਵੀ ਮੈਂ ਨਾ ਬੱਚਿਆਂ ਨੂੰ ਪੈਨਸਲਾਂ ਵੰਡਣੀਆਂ, ਵੀ ਐਵੇਂ ਕਾਪੀਆਂ ਵੰਡਣੀਆਂ, ਉਹ ਕਹਿੰਦਾ ਵੀ ਆਪਣਾ ਤਾਂ ਪਹਿਲੀ ਖਰਚਾ ਨਹੀਂ ਚੱਲਦਾ, ਤੂੰ ਵੱਡਾ ਅਨਮੋਲ ਕਵਾਤਰਾ ਐਵੇਂ ਕਰਕੇ।
ਹਾਂਜੀ।
ਵੀ ਉਹ ਪੰਚ ਪਾ ਦਿੰਦੇ ਹਾਂ ਅਸੀਂ ਵਿੱਚ ਵੀ ਹਾਂ ਵੀ ਜੇ ਉੱਥੇ ਵੀ ਗੱਲ ਹੋਈ ਵੀ ਸੇਵਾ ਦੀ ਤਾਂ ਫਿਰ ਤੁਸੀਂ ਵੀ ਸੇਵਾ ਕਰਦੇ ਹੋ, ਤਾਂ ਕਰਕੇ।
ਮੇਰੇ ਤੱਕ ਉਹ ਰੀਲ ਆਈ ਸੀ। ਜੀ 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 ਨਹੀਂ, ਮਹਾਰਾਜ ਕਰਾ ਰਿਹਾ। ਪਰ ਬੜਾ ਮੈਨੂੰ ਚਾਅ ਸੀ ਤੁਹਾਨੂੰ ਮਿਲਣ ਦਾ। ਮੈਂ ਨਾ ਕੱਲ੍ਹ ਕਿਸੇ ਦੋਸਤ ਨੂੰ ਦੱਸਿਆ ਤੁਹਾਡੇ ਬਾਰੇ, ਮੈਂ ਕੱਲ੍ਹ ਆਪਣੇ ਕੋਲ ਧੂਤਾ ਬਾਈ ਆ ਰਿਹਾ, ਕਿਉਂਕਿ ਅਸੀਂ ਥੋੜ੍ਹਾ ਸ਼ਹਿਰੀ ਵਾਲੇ ਆ ਨਾ, ਤਾਂ ਪਿੰਡਾਂ ਵਾਲੇ ਮਤਲਬ ਮੈਂ ਦੱਸਿਆ ਬਾਈ ਨੂੰ, ਕਹਿੰਦਾ ਯਾਰ ਆਉਣ ਵਾਲਾ CM ਹੈ ਉਹ ਪੰਜਾਬ ਦਾ ਨੈਕਸਟ, ਜੋ ਮੈਨੂੰ ਕਿਹਾ ਉਹਨਾਂ ਨੇ।
ਹਾਂਜੀ ਹਾਂਜੀ। ਹਾਂ, ਨਹੀਂ ਸਹੀ ਗੱਲ ਆ, ਹਾਂ ਹਾਂ। ਨਾ ਜੀ ਨਾ।
ਤੇ ਮੈਂ ਕਿਹਾ ਮੈਂ CM ਨਾਲ ਯਾਰੀ ਪਹਿਲਾਂ ਹੀ ਪਾ ਲਾਂ।
ਨਹੀਂ ਜੀ ਨਹੀਂ, ਬਸ ਮੈਂ ਤਾਂ ਆਪਣਾ ਭਗਵੰਤ ਮਾਨ ਸਾਹਿਬ ਨੂੰ ਵੇਖਿਆ, ਉਹ ਵੀ ਬਹੁਤ ਵਧੀਆ ਕਮੇਡੀ ਕਰਦੇ ਹੈ ਨਾ।
ਤੁਸੀਂ ਜ਼ਿਆਦਾ ਸੋਹਣੀ ਕਰਦੇ ਹੋ।
ਅਤੇ ਨਹੀਂ ਨਹੀਂ, ਮੈਂ ਉਹਨਾਂ ਤੋਂ ਹੀ ਉਹ ਹੋਇਆ, ਜਿਵੇਂ ਪਿੰਡਾਂ ਦਾ ਬਾਹਲਾ ਵਧੀਆ ਕਰਦੇ ਸੀ, ਮੈਂ ਉਹਨਾਂ ਨੂੰ।
ਤੁਸੀਂ ਉਹਨਾਂ ਦਾ ਕਰੈਕਟਰ ਵੀ ਰੋਲ ਪਲੇ ਕਰਦੇ ਹੋ ਨਾ ਬਾਈ?
ਹਾਂਜੀ, ਉਹਨਾਂ ਦਾ ਕੀਤਾ ਜੀ ਮੈਂ।
ਪੂਰਾ ਰੋਲ ਪਲੇ ਕਰਦੇ ਹੋ ਉਹਨਾਂ ਦਾ।
ਹਾਂਜੀ।
ਉਹ ਉਹਨਾਂ ਨਾਲ ਗੱਲ ਹੋਈ ਕਦੀ, ਮਿਲੇ ਉਹਨਾਂ ਨੂੰ?
ਨਹੀਂ, ਉਹਨਾਂ ਨਾਲ ਮੇਰੀ ਗੱਲ ਨਹੀਂ ਹੋਈ, ਜਾਣੀ ਕਿ ਜਿਹੜੇ ਜਿਵੇਂ ਆਪਣਾ ਮੀਤ ਹੇਰ ਹੋ ਗਏ ਆਪਣੇ, ਅਤੇ ਜਿਨ੍ਹਾਂ ਦਾ ਤੁਸੀਂ ਨਾਮ ਲੈਤਾ ਹੈ ਨਾ ਆਪਣੇ।
ਜੀ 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 ਉਹ ਤਾਂ ਮਤਲਬ ਉਹਦਾ ਹੀਰਾ ਹੈ ਸਾਰੇ ਪੋਲੀਟੀਸ਼ੀਅਨ ਚੋਂ, ਜੇ ਇੱਕ ਨੂੰ ਮੈਂ ਚੁਣਨਾ ਹੋਵੇ ਤਾਂ ਹੀ is the one.
ਹਾਂ ਅਤੇ ਹਾਂ, ਮੈਨੂੰ ਬਹੁਤ ਪਿਆਰ ਕਰਦੇ ਆ ਉਹ, ਅਤੇ ਆਪਣੇ ਉਹਨਾਂ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਵੀ ਹੈ ਨਾ ਕਿਹਾ ਵੀ ਮੈਨੂੰ ਲੱਗਿਆ ਯਾਰ ਵੀ ਆਪਾਂ CM ਸਾਹਿਬ ਨੂੰ ਹੀ ਮਿਲ ਲਏ ਜਦੋਂ ਇਹ ਸਾਰਿਆਂ ਨੂੰ ਮਿਲ ਲਏ ਆਪਾਂ ਹੈ ਨਾ ਮੰਤਰੀ।
ਹਾਂ, ਵੈਸੇ ਕਦੀ ਫੋਨ ਆਇਆ ਉੱਧਰੋਂ, ਕਦੀ ਮਿਲਾਪ ਹੋਇਆ?
ਉੱਧਰੋਂ ਆਇਆ ਸੀਗਾ ਵੀ ਆਪਣੇ ਜਿਵੇਂ ਉਹਨਾਂ ਦੇ ਮੈਮ ਨੇ ਗੁਰਪ੍ਰੀਤ, ਵੀ ਉਹਨਾਂ ਨੇ ਮਿਲਣਾ ਸਾਨੂੰ ਐਵੇਂ, ਮੈਨੂੰ ਆਈਆਂ ਗੱਲਾਂ ਜਿਹੀਆਂ, ਪਰ ਮੈਨੂੰ ਹਜੇ ਉੱਥੋਂ ਧੁਰ ਤੋਂ ਨਹੀਂ ਫੋਨ ਆਇਆ।
ਜੀ ਜੀ ਓਕੇ, ਤੁਸੀਂ ਉਹਨਾਂ ਦਾ ਕਰੈਕਟਰ ਰੋਲ ਪਲੇ ਕਰਦੇ ਹੋ ਨਾ?
ਨਹੀਂ ਬਈ, ਉਹ ਪਤਾ ਕੀ ਚੱਕਰ ਹੋਇਆ ਸੀਗਾ, ਆਪਾਂ ਸਾਡੇ ਨਾ ਚੀਮਾ ਮੰਡੀ ਪੈਂਦਾ ਜਿੱਥੇ ਆਪਣੇ CM ਸਾਹਿਬ ਦਾ ਪਿੰਡ ਆ ਸਤੌਜ, ਅਤੇ ਉੱਥੇ ਨਾ ਅਸੀਂ ਗਏ ਜਦੋਂ ਰੋਡ ਸ਼ੋਅ ਹੁੰਦੇ ਸੀਗਾ ਹੁਣ ਪਿੱਛੇ ਜਦੋਂ CM ਬਣੇ ਨੇ ਉਹ, ਉਦੋਂ ਸ਼ਾਇਦ ਉਹਨਾਂ ਦੀ ਲਾਸਟ ਉਹ ਸੀਗਾ, ਲਾਸਟ ਰੋਡ ਸ਼ੋਅ ਸੀਗਾ ਹੈ ਨਾ, ਇੱਕ ਗੇੜੀ ਸੀਗਾ ਉਹਨਾਂ ਦਾ।
ਜੀ ਜੀ ਜੀ
ਅਤੇ ਉੱਥੇ ਜਦੋਂ ਆਏ, ਮੈਂ ਨਹੀਂ ਗਿਆ ਵੀ ਆਪਾਂ ਵੀ ਵੋਟਾਂ ਖਾਤਰ ਜਾਣਾ ਜਾਂ ਕਿਵੇਂ, ਮੈਨੂੰ ਸੱਚੀ ਇੰਟਰਸਟ ਨਹੀਂ ਹੈਗਾ ਤੀ ਐਵੇਂ।
ਜੀ ਬਾਈ ਜੀ।
ਮੈਨੂੰ ਤਾਂ ਇਹ ਹੁੰਦਾ ਵੀ ਕਲਾਕਾਰ ਨੂੰ ਕਲਾਕਾਰ ਦੇਖਣਾ, ਉਹ ਵੀ ਯਾਰ ਮੈਂ ਦੇਖੂੰਗਾ ਭਗਵੰਤ ਮਾਨ ਸਾਹਿਬ ਨੂੰ ਹੈ ਨਾ।
ਹੂੰ ਹੂੰ ਹੂੰ
ਅਤੇ ਜਦੋਂ ਉਹ ਆਏ ਨਾ, ਉਹਨਾਂ ਦੀ ਐਂਟਰੀ ਬਾਹਲੀ ਘੈਂਟ ਸੀ, ਉਹ ਐਂ ਕਰਕੇ ਹੈ ਨਾ ਵੀ ਐਵੇਂ ਫੁੱਲ ਪੈ ਰਹੇ ਨੇ, ਐਵੇਂ ਪੂਰੀ ਧੱਕ ਪੈਂਦੀ, ਚਿੱਟਾ ਕੁੜਤਾ ਪਜਾਮਾ, ਅਤੇ ਮੈਂ ਐਵੇਂ ਖੜ੍ਹ ਕੇ ਮੋਟਰਸਾਈਕਲ 'ਤੇ ਮੈਂ ਐਵੇਂ ਹੀ ਦੇਖ ਰਿਹਾ ਉਹਨਾਂ ਨੂੰ, ਮੈਨੂੰ ਕੋਈ ਚੱਕਰ ਨਹੀਂ ਵੀ ਲੋਕ ਖੜ੍ਹੇ ਨੇ, ਮੈਂ ਕਿਹਾ ਯਾਰ ਵੀ ਕਿਆ ਬਾਤ ਆ ਹੈ ਨਾ, ਵੀ ਐਵੇਂ ਕਰਕੇ ਮੈਨੂੰ ਆਪਦੇ ਆਪ 'ਚ ਲੱਗਿਆ ਵੀ ਮੈਂ ਵੀ ਐਵੇਂ ਕਰਾਂ।
ਹੂੰ ਚੜਾਈ ਬੰਦੇ ਦੀ।
ਚਲ ਉੱਥੋਂ ਮੈਂ ਦੇਖਿਆ, ਆਪਣੇ ਨਾ ਲੂੰ ਕੰਡੇ ਜਿਹੇ ਖੜ੍ਹੇ ਹੋਣ ਲੱਗ ਜਾਂਦੇ ਆ ਜਦੋਂ ਆਪਾਂ, ਮੈਨੂੰ ਬਸ ਸਿੱਧੀ ਗੱਲ ਆ, ਮੈਂ ਤੁਹਾਡੇ ਲਈ ਬੈਠਾ, ਮੈਂ ਕਰੰਟ ਪੈਦਾ ਕਰਕੇ ਲੈ ਕੇ ਜਾਂਦਾ ਹੁੰਦਾ ਜਦੋਂ ਕੋਈ ਵਧੀਆ ਬੰਦੇ ਲਈ ਬੈਠੀ ਆਪਾਂ।
ਹੂੰ ਜੀ ਬਾਈ। ਵਾਹ, ਇਹ ਵਧੀਆ, ਬਹੁਤ ਵਧੀਆ ਚੀਜ਼ ਹੈ ਬਾਈ।
ਹਾਂ, ਵੀ ਮੈਨੂੰ ਐਨਰਜੀ ਮਿਲਦੀ ਹੈਗੀ, ਮੈਨੂੰ ਅੱਜ ਐਨਰਜੀ ਮਿਲੂ ਤੁਹਾਡੇ ਨਾਲ ਗੱਲਾਂ ਕਰਕੇ।
ਹੂੰ ਅਰੇ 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 ਬਾਈ, ਇਹ ਬੜਾਪਨ ਹੈ ਤੁਹਾਡਾ।
ਅਤੇ ਫਿਰ ਮੈਂ ਨਾ ਜਦੋਂ ਦੇਖਿਆ, ਫਿਰ ਨਾ ਅਸੀਂ ਮੋਟਰਸਾਈਕਲ 'ਤੇ ਗਏ ਸੀ ਰਾਤ ਨੂੰ, ਅਤੇ ਮੈਂ ਵੀ ਮੋਟਰਸਾਈਕਲ 'ਤੇ ਖੜ੍ਹਾ ਹੋ ਕੇ ਐਵੇਂ ਕੀਤਾ
ਉਸ ਦਿਨ ਹੀ।
ਉਹਦੀ ਰਾਤ ਨੂੰ ਹੀ। ਉਹ ਮੈਨੂੰ ਨਾਲ ਦਾ ਕਹਿੰਦਾ ਵੀ ਉਹ ਤਾਂ ਫੋਰਚੂਨਰ ਗੱਡੀ ਤੀ ਭਗਵੰਤ ਮਾਨ ਲਵੇ, ਵੀ ਤੇਰੇ ਲਈ ਮੋਟਰਸਾਈਕਲ ਆ ਪਲੈਟੀਨਾ ਡਿੱਗ ਨਾ ਜਾਈਂ। ਉਹ ਮਾਂ ਕੁਛ ਨਹੀਂ ਹੁੰਦਾ, ਮੈਂ ਉਹਨਾਂ ਵਾਲੀ ਬਾਜੀ ਬੋਲੀ ਉਵੇਂ ਜਿਵੇਂ ਉਹਨਾਂ ਨੇ ਕੀਤਾ ਹੈ ਨਾ।
ਅੱਛਾ, ਤੁਸੀਂ ਰੋਲ ਪਲੇ ਕਰਤਾ ਸੇਮ, ਕਿਆ ਬਾਤ ਹੈ।
ਹਾਂ, ਉਹ ਹੱਸ ਪਿਆ, ਮੈਂ ਕਿਹਾ ਯਾਰ ਵੀ ਹਾਂ। ਫਿਰ ਅਸੀਂ ਸ਼ੂਟ ਕਰਦੇ ਹੁੰਦੇ ਸੀਗੇ ਅਤੇ ਮੈਂ ਆਪਦੀ ਟੀਮ 'ਚ ਵੀ ਉਹਨਾਂ ਵਾਂਗੂ ਮੈਂ ਪੱਗ ਬੰਨ੍ਹਦਾ ਹੈ ਨਾ, ਧੂਤੇ ਦਾ ਕਰੈਕਟਰ ਕਰਦਾ ਸੀ, ਅਤੇ ਉੱਥੇ ਫਿਰ ਮੈਂ ਉਵੇਂ ਹੀ ਕਰਦਾ, ਮੇਰੇ ਨਾਲ ਦੇ ਕਹਿੰਦੇ ਵੀ ਯਾਰ ਵਧੀਆ ਵੀ ਤੂੰ ਤਾਂ ਉਵੇਂ ਹੀ ਬੋਲੀ ਜਾਂਦਾ ਥੋੜ੍ਹਾ ਥੋੜ੍ਹਾ, ਵੀ ਆਪਾਂ ਕਹਿੰਦੇ ਤੇਰੀ ਵੀਡੀਓ ਬਣਾਵਾਂਗੇ।
ਹੂੰ ਹਾਂਜੀ ਹਾਂਜੀ ਹਾਂਜੀ।
ਮੈਂ ਕਿਹਾ ਠੀਕ ਆ। ਫਿਰ ਅਸੀਂ ਵੀਡੀਓ ਬਣਾਈ ਅਤੇ ਇੱਕ ਰੀਲ ਪਾਈ ਸੀ, ਉਹ ਵਾਇਰਲ ਹੋ ਗਈ ਅਤੇ ਉਹਨੇ ਚੱਕਤਾ ਕੰਮ।
ਹੂੰ। ਇਹ ਹੁਣ ਦੀ ਗੱਲ ਹੈ ਜਦੋਂ ਸੀਐਮ ਬਣੇ ਨੇ? ਅਸਲੀ ਅਸਲੀ ਹਾਈਪ ਕਦੋਂ ਸ਼ੁਰੂ ਹੋਈ ਤੁਹਾਡੀ?
ਹਾਂ, ਜਦੋਂ CM ਵਾਲੀ ਵੀਡੀਓ ਪਾਈ ਹੈ, ਜ਼ਿਆਦਾਤਰ ਜ਼ਿਆਦਾ ਲੋਕ ਉਦੋਂ ਮਿਲਣ ਲੱਗੇ ਨੇਗੇ।
ਤੁਹਾਡਾ ਨਾਮ ਧੂਤੇ ਦੇ ਕਰੈਕਟਰ ਤੋਂ ਜ਼ਿਆਦਾ ਜਾਣਿਆ ਜਾਂਦਾ।
ਹਾਂ ਬਾਈ, ਇੱਕ ਜੱਟ ਬੀਟ ਰਿਕਾਰਡ ਚੈਨਲ ਹੈਗਾ ਅਤੇ ਇੰਦਰ ਵੀਰਾ ਹੈ ਨਾ, ਅਤੇ ਉਹਨਾਂ ਦਾ ਚੈਨਲ ਹੈਗਾ, ਅਤੇ ਉੱਥੇ ਵੀ ਮੈਂ ਕੰਮ ਕਰਦਾ ਸੀਗਾ ਅਤੇ ਹੁਣ ਵੀ ਹੈ ਨਾ ਮੈਂ ਕਰੂੰਗਾ ਸਾਰਾ। ਜੱਟ ਬੀਟ ਰਿਕਾਰਡ 'ਤੇ ਮੇਰਾ ਧੂਤੇ ਦਾ ਕਰੈਕਟਰ ਸੀਗਾ ਇੱਕ, ਵੀ ਭੋਲਾ ਭਾਲਾ ਬੰਦਾ ਹੈਗਾ ਹੈ ਨਾ, ਧੂਤੇ ਦਾ ਕਰੈਕਟਰ ਹੈਗਾ, ਅਤੇ ਉਹ ਮੈਂ ਕੀਤਾ ਸੀਗਾ ਅਤੇ ਉੱਥੋਂ ਧੂਤੇ ਦੇ ਕਰੈਕਟਰ ਨੂੰ ਫੇਮ ਮਿਲਿਆ।
ਜੀ। ਕਿੰਨੇ ਭੈਣ ਭਰਾ ਹੋ ਬਾਈ ਤੁਸੀਂ?
ਅਸੀਂ ਦੋ ਭਰਾ ਹਾਂ ਜੀ।
ਦੂਜੇ ਕੀ ਕਰਦੇ ਨੇ?
ਉਹ ਘਰ ਦਾ ਸਾਰਾ ਉਹ ਕੰਮ ਹੀ ਕਰਦੇ।
ਹੁਣ ਤੁਸੀਂ ਆਪਣੇ ਆਪ ਨੂੰ ਵੈਲ ਸੈਟਲਡ ਮੰਨਦੇ ਹੋ ਕਿ ਹਜੇ ਸਟਰਗਲ ਕਰ ਰਹੇ ਹੋ?
ਵੀਰੇ ਹਜੇ ਤਾਂ ਸਟਰਗਲ ਕਰ ਰਿਹਾ ਵੀ ਮੈਂ ਨਾ ਵੀਰੇ, ਬਸ ਆਪਣੇ ਸੁਪਨੇ ਹੁੰਦੇ ਆ,
ਹੂੰ ਹੂੰ ਹੂੰ
ਜੀ।
ਪਰ ਮੈਂ ਕਹਿਣਾ ਵੀ ਰੱਬ ਨੇ ਵੀ ਮੇਰੀ ਵਧੀਆ ਸੁਣ ਲਈ ਹੈ ਨਾ, ਵੀ ਜਿਹੜੀ ਚੀਜ਼ ਮੈਂ ਸੋਚੀ ਆ ਮੇਰੇ ਨਾਲ ਉਹੀ ਹੋਈ ਆ।
ਅੱਛਾ, ਇਹ ਕੁਝ ਸੋਚਿਆ ਸੀ ਤੁਸੀਂ?
ਹਾਂ ਬਈ, ਮੈਂ ਸੋਚਿਆ ਸੀਗਾ, ਪਰ ਐ ਨਹੀਂ ਸੀਗਾ ਵੀ ਮੈਂ ਇੰਨੀ ਜਲਦੀ ਵੀ ਐਵੇਂ ਐਵੇਂ ਉਹ ਹੋ ਜੂ।
ਹੂੰ। ਛੋਟੀ ਉਮਰ 'ਚ ਮਹਾਰਾਜ ਨੇ ਕਿਰਪਾ ਕਰਤੀ।
ਹਾਂ, ਪਰ ਮੈਂ ਸੋਚਦਾ ਜ਼ਰੂਰ ਹੁੰਦਾ ਸੀ। ਮੈਂ ਤਾਂ ਬਈ ਆਪਣਾ ਵੀ ਮੈਂ ਨਾ ਪੇਜ 'ਤੇ ਲਿਖ ਲੈਂਦਾ ਹੁੰਦਾ ਸੀ ਆਪਣੇ ਸੁਪਨੇ, ਅਤੇ ਸਾਡੇ ਨਾ ਪਿੰਡ ਦੇ ਨਾਲ ਇੱਕ ਨਿੱਕਾ ਜਿਹਾ ਸੂਆ ਪਾਣੀ ਵਾਲਾ, ਅਤੇ ਮੈਂ ਨਾ ਉਹ ਸਾਰਾ ਕੁਛ ਲਿਖ ਕੇ ਜਿਹੜੀ ਜਿਹੜੀ ਚੀਜ਼ ਦੀ ਲੋੜ ਹੁੰਦੀ, ਮੈਂ ਨਾ ਉਹਦੇ ਵਿੱਚ ਪੇਜ ਤੇਰ ਕੇ ਆਉਂਦਾ ਹੁੰਦਾ ਸੀਗਾ ਵੀ ਲੈ ਬਈ ਆਹ ਚੀਜ਼ਾਂ।
ਹੂੰ। ਵਾਹ।
ਪਰ ਉਹ ਮੇਰੀ ਉਹ ਹੁੰਦੀ ਸੀ। ਚਲੋ ਬਾਕੀ ਮੈਨੂੰ ਰੱਬ ਨੇ ਵੀਰੇ ਉਹੀ ਦਿੱਤਾ, ਮੈਂ ਸ਼ੁਕਰ ਕਰਦਾ ਹੈ ਨਾ, ਜਿਹੜੀ ਚੀਜ਼ ਮੈਂ ਸੋਚੀ ਆ ਵੀ ਉਹੀ ਹੋਇਆ। ਅਤੇ ਬਾਕੀ ਮੈਨੂੰ ਇਹ ਲੱਗਦਾ ਗਾ, ਮੈਂ ਨਾ ਮੇਰੇ ਦਾਦਾ ਜੀ ਸੀਗੇ ਅਤੇ ਉਹਨਾਂ ਨੂੰ ਕੈਂਸਰ ਹੋ ਗਿਆ ਸੀਗਾ, ਅਤੇ ਉਦੋਂ ਮੈਨੂੰ ਇਹ ਲੱਗਦਾ ਵੀ ਮੈਂ ਥੋੜ੍ਹੀ ਮੋਟੀ ਉਹਨਾਂ ਦੀ ਜੋ ਵੀ ਕੀਤਾ ਕਰਤਾ ਧਰਤਾ ਹੋਇਆ ਹੈ ਨਾ, ਵੀ ਮੈਨੂੰ ਐਂ ਲੱਗਦਾ ਵੀ ਉਹਨਾਂ ਕਰਕੇ ਮੈਨੂੰ ਬਹੁਤ ਕੁਛ ਮਿਲਿਆ।
ਜੀ। ਹੂੰ। ਹੂੰ।
ਹੂੰ
ਮੈਨੂੰ ਐਂ ਜੇ ਲੱਗਦਾ ਵੀ ਜੇ ਜਦੋਂ ਉਹਨਾਂ ਦੀ ਡੈਥ ਹੋਈ ਅਤੇ ਉਹਨਾਂ ਨੇ ਰੱਬ ਲਵੇ ਜਾ ਕੇ ਕਿਹਾ ਹੋਊ ਮੇਰੇ ਲਈ ਵੀ ਯਾਰ ਵੀ ਇੱਕ ਐਵੇਂ ਕਰਕੇ ਬੰਦਾ
ਓਏ ਹੋਏ।
ਵੀ ਮੇਰੀ ਉਦੋਂ ਤੋਂ ਮੈਨੂੰ ਪਤਾ ਨਹੀਂ ਲੱਗਿਆ ਮੇਰੀ ਕਿਵੇਂ ਕਿਵੇਂ ਮੈਨੂੰ ਫਿਲਮ ਮਿਲ ਗਈ, ਮੇਰਾ ਚੈਨਲ ਚੱਲਣ ਲੱਗ ਗਿਆ, ਸਾਡੇ ਲਵੇ ਚਾਰ ਪੈਸੇ ਆਉਣ ਲੱਗ ਗਏ, ਵੀ ਉਹ ਚੀਜ਼ਾਂ ਹੋਈਆਂ।
ਕਿੰਨੀਆਂ ਫਿਲਮਾਂ ਕਰ ਲਈਆਂ ਤੁਸੀਂ ਹੁਣ ਤੱਕ?
ਮੈਂ ਜੀ ਪਹਿਲਾਂ ਤਾਂ ਮੈਂ ਸਾਰਿਆਂ ਤੋਂ ਪਹਿਲਾਂ ਧੰਨਵਾਦ ਕਰੂੰਗਾ ਵੀ ਜਗਦੀਪ ਸਿੱਧੂ ਸਰ ਦਾ, ਜਿਨ੍ਹਾਂ ਨੇ ਮੈਨੂੰ ਐਡੀ ਫਿਲਮ 'ਚ ਮੌਕਾ ਦਿੱਤਾ ਹੈ ਨਾ, ਅਤੇ ਬਹੁਤ ਘੈਂਟ ਇਨਸਾਨ ਨੇ ਉਹ।
ਜੀ। ਜੱਟ ਐਂਡ ਜੂਲੀਅਟ 3।
ਹਾਂ, ਜੱਟ ਐਂਡ ਜੂਲੀਅਟ 3 ਜੀ।
ਜੀ।
ਅਤੇ ਫਿਰ ਆਪਣਾ ਜੀ ਦਿਲਜੀਤ ਭਾਈ ਦਾ ਧੰਨਵਾਦ ਕਰ।
ਕਿ ਉਹਨਾਂ ਬਾਰੇ ਦੱਸੋ, ਕਿਵੇਂ ਐਕਸਪੀਰੀਅੰਸ ਰਿਹਾ ਦਿਲਜੀਤ ਬਾਈ ਨਾਲ ਦੀ ਸ਼ੂਟ ਕਰਕੇ ਆਏ ਹੋ? ਪਹਿਲੀ ਫਿਲਮ ਸੀ ਤੁਹਾਡੀ ਬਾਈ ਇਹ?
ਜੀ ਹਾਂਜੀ, ਮੇਰੀ ਪਹਿਲੀ, ਹਾਂਜੀ ਮੇਰੀ ਪਹਿਲੀ ਫਿਲਮ ਸੀਗੀ।
ਪਹਿਲੀ ਫਿਲਮ ਹੀ ਪੀਕ ਤੇ, ਕੀ ਬਾਤ ਹੈ।
ਉਹ ਕਹਿੰਦੇ ਹੁੰਦੇ ਆ ਵੀ ਹਾਂਜੀ, ਜਗਦੀਪ ਬਾਈ ਦਾ ਮੈਂ ਨਾ ਇੰਗਲੈਂਡ ਸੀਗਾ ਜੀ।
ਫੋਨ ਕਿੱਦਾਂ ਆਇਆ ਪਹਿਲਾਂ ਦੱਸੋ, ਜਗਦੀਪ ਬਾਈ ਦਾ ਆਪ ਫੋਨ ਆਇਆ? ਅੱਛਾ, ਇੰਗਲੈਂਡ ਕੀ ਕਰ ਰਹੇ ਸੀ?
ਇੰਗਲੈਂਡ ਮੈਂ ਜੀ ਆਪਣਾ ਗੁਲਾਬ ਸਿੱਧੂ ਵੀਰਾ ਜਿਹੜਾ ਅੱਜ ਕੱਲ੍ਹ ਘੈਂਟ, ਉਹ ਵੀ ਉਹਨੇ ਬਾਈ ਮੇਰਾ ਬਹੁਤ ਸਾਥ ਦਿੱਤਾ ਗੁਲਾਬ ਸਿੱਧੂ ਨੇ।
ਜੀ ਜੀ। ਉਹ ਕਿੱਦਾਂ ਮਿਲੇ? ਬੜਾ ਕੁਝ ਪੁੱਛਣ ਨੂੰ ਫਿਰ ਤਾਂ।
ਫਿਰ ਬਾਈ ਤੁਸੀਂ ਪੁੱਛੋ ਨਾ, ਤੁਸੀਂ ਤਾਂ ਹੁਣ ਕੌਫੀ ਪੀ ਜਾਂਦੇ ਹੋ।
ਜੀ ਜੀ।
ਰੱਖੀ ਕਾਫੀ। ਐਕਚੁਅਲੀ ਮੈਂ ਨਾ ਤੁਹਾਡੇ ਪੋਡਕਾਸਟ ਤੋਂ ਪਹਿਲਾਂ ਇੱਕ ਪੋਡਕਾਸਟ ਹੋਰ ਰਿਕਾਰਡ ਕੀਤਾ, ਉਹ ਜਮਾ ਹੋਰ ਜ਼ੋਨਰ ਸੀ, ਉਹ ਸੀ ਸੀਰੀਅਸ ਟਾਈਪ।
ਠੀਕ ਆ, ਤੁਸੀਂ ਫਿਰ ਹੁਣ ਪੁੱਛੋ, ਹੁਣ ਮੈਂ ਕੱਲੀ ਬੋਲੀ ਜਾਂਦਾ, ਇੱਕ ਮੈਨੂੰ ਪਾਣੀ ਦੇ ਦਿਓ।
ਤੁਹਾਡੇ ਨਾਲ ਮੈਂ ਇਹ ਐਕਚੁਅਲੀ ਸ਼ੋਅ ਤੁਹਾਡਾ ਨਾ ਬਾਈ, ਤੁਸੀਂ ਮੈਨੂੰ ਕੁਝ ਪੁੱਛੋਗੇ ਮੈਂ ਤੁਹਾਨੂੰ ਵੀ ਜਵਾਬ ਦਊਂਗਾ। ਤੁਸੀਂ ਵੀ ਮੇਰੇ ਕੋਲ ਬਿਨਾਂ ਝਿਜਕ ਤੋਂ ਕੁਝ ਵੀ ਪੁੱਛਣਾ ਚਾਹੁੰਦੇ ਹੋ ਮੈਨੂੰ ਪੁੱਛ ਲਿਓ।
ਨਾ ਬਾਈ, ਮੈਂ ਤਾਂ ਸੱਚੀ ਤੇਥੋਂ ਤਾਂ ਮੈਂ ਕੁਛ ਨਹੀਂ ਪੁੱਛਣਾ, ਤੇਰਾ ਤਾਂ ਸਿਰਾ ਕੰਮ ਹੈ।
ਨਹੀਂ ਨਹੀਂ ਬਾਈ, thank you. ਦੱਸੋ ਜਗਦੀਪ ਸਿੱਧੂ ਬਾਈ ਨੂੰ ਕਿਵੇਂ ਮਿਲੇ ਫਿਰ?
ਪਹਿਲਾਂ ਤਾਂ ਬਾਈ ਆਪਾਂ ਮੈਂ ਨਾ ਗੁਲਾਬ ਸਿੱਧੂ ਵੀਰਾ ਅਤੇ ਉਹਨਾਂ ਦਾ ਗਾਣਾ ਆਇਆ ਸੀਗਾ ਨਖਰਾ,
ਜੀ।
ਅਤੇ ਉਦੋਂ ਮੈਂ ਨਾ ਐਵੇਂ ਰੀਲ ਪਾਤੀ ਵੀ ਉਹ ਥੋੜ੍ਹਾ ਜਿਹਾ ਟੇਢਾ ਵਿੰਗਾ ਜਿਹਾ ਗਾ ਕੇ ਉਹਨਾਂ ਦਾ ਗਾਣਾ ਮੈਂ ਉਹਦਾ ਫਨ 'ਚ ਕੀਤਾ ਸੀ ਆਪਦੇ ਉਹ 'ਚ ਹੈ ਨਾ, ਧੂਤੇ ਵਾਲੇ ਕਰੈਕਟਰ 'ਚ। ਅਤੇ ਵੀਰੇ ਦਾ ਮੈਨੂੰ ਮੈਸੇਜ ਆਇਆ, ਗੁਲਾਬ ਸਿੱਧੂ। ਆਪਾਂ ਕਿੰਨੀ ਕੁ ਲੰਬੀ ਕਰ ਸਕਦੇ ਹਾਂ ਇਹ?
ਜਿੰਨੀ ਜਿੰਨੀ ਤੁਹਾਡੀ ਦਿਲ ਹੈ।
ਅੱਛਾ, ਮੈਂ ਕਿਹਾ ਕਿਤੇ ਘੱਟ ਹੋਵੇ ਟਾਈਮ ਹੈ ਨਾ, ਕਿਉਂਕਿ ਲੰਬੀਆਂ ਆਪਣੀਆਂ ਗੱਲਾਂ।
ਨਹੀਂ ਨਹੀਂ, ਆਪਣੇ ਨਾਲ ਦਿਲੋਂ ਹੈ ਬਾਈ।
ਹਾਂ, ਅਤੇ ਉਹ ਜਦੋਂ ਆਇਆ ਨਾ ਮੈਸੇਜ 'ਤੇ ਵੀ ਐਵੇਂ ਗੁਲਾਬ ਸਿੱਧੂ ਵੀਰ ਦੇ ਨਾ ਮੈਨੂੰ ਵੋਇਸ ਮੈਸੇਜ ਆਏ।
ਹੂੰ
ਮੈਂ ਵੀ ਐਵੇਂ ਦੇਖਿਆ, ਕਹਿੰਦਾ ਧੂਤੇ, ਕਹਿੰਦਾ ਤੇਰਾ ਨੰਬਰ ਕਿੱਥੇ ਆ ਯਾਰ, ਮੈਂ ਤੈਨੂੰ ਬਹੁਤ ਭਾਲਿਆ, ਕਹਿੰਦਾ ਐਵੇਂ ਕਰਕੇ।
ਹੂੰ
ਮੈਂ ਵੀ ਗੁਲਾਬ ਸਿੱਧੂ ਮੈਨੂੰ ਮੈਸੇਜ ਕਰਦਾ ਹੈ ਨਾ। ਅਤੇ ਮੈਂ ਵੀ ਮਹਾਂ ਬਾਈ ਆਹ ਚੱਕੋ ਮੇਰਾ ਨੰਬਰ, ਅਤੇ ਐਂ ਕਰਕੇ ਬਾਈ ਗੱਲ ਕੀਤੀ ਮੇਰੇ ਨਾਲ, ਅਤੇ ਗੱਲ ਕੀਤੀ 2-3 ਦਿਨ ਲਗਾਤਾਰ ਵੀਰਾ ਗੱਲਾਂ ਕਰਦਾ ਰਿਹਾ। ਮੈਂ ਆਖਿਆ ਯਾਰ ਵੀ ਕਿਉਂ ਕਰਦਾ ਗੁਲਾਬ ਸਿੱਧੂ ਗੱਲਾਂ ਆਪਣੇ ਨਾਲ, ਵੀ ਆਪਾਂ ਤਾਂ ਕਿੱਥੇ ਯਾਰ ਗੁਲਾਬ ਸਿੱਧੂ ਹੈ ਨਾ ਕਿੱਥੇ। ਅਤੇ ਕਹਿੰਦਾ ਮੈਨੂੰ ਬਾਹਲਾ ਘੈਂਟ ਲੱਗਦਾ ਜਾਨ ਤੂੰ ਐਂ ਕਰਕੇ। ਮੈਂ ਕਿਹਾ ਵੀ ਠੀਕ ਆ ਬਾਈ ਹੈ ਨਾ। ਅਤੇ ਕਹਿੰਦਾ ਮੈਂ ਆ ਗਿਆ ਆਸਟ੍ਰੇਲੀਆ ਤੋਂ, ਮੈਂ ਤੈਨੂੰ ਮਿਲਣ ਆਊਂਗਾ। ਕਹਿੰਦਾ ਜਦੋਂ ਪਿੰਡ ਵੀਰੇ ਦਾ ਪਿੰਡ ਫਰਵਾਹੀ ਸਾਡੇ ਲਵੀ ਆ, ਲੌਂਗੋਵਾਲ ਦੇ ਥੋੜ੍ਹਾ ਜਿਹਾ ਬਰਨਾਲੇ ਜ਼ਿਲ੍ਹੇ 'ਚ ਪੈ ਜਾਂਦਾ ਉਹ।
ਜੀ।
ਅਤੇ ਵੀਰਾ ਕਹਿੰਦਾ ਵੀ ਮੈਂ ਆ ਗਿਆ, ਕਹਿੰਦਾ ਕਿੱਥੇ ਆ? ਮੈਂ ਕਿਹਾ ਮੈਂ ਤਾਂ ਵੀਰੇ ਲੌਂਗੋਵਾਲ ਆ। ਮੈਂ ਉਦੋਂ ਬੱਸ 'ਤੇ ਜਾਂਦਾ ਹੁੰਦਾ ਸ਼ੂਟ ਕਰਨ। ਅਤੇ ਮੇਰੇ ਤਾਂ ਮੈਂ ਕਿਹਾ ਵੀ ਬਈ ਹੁਣ ਤਾਂ ਮੈਂ ਕਿਹਾ ਵੀ ਘਰੇ ਹੈ ਨਾ। ਮੈਂ ਬਸ ਗਿਆ, ਭੱਜਿਆ ਗਿਆ ਭੱਜਿਆ, ਸਾਡੇ ਘਰ ਨਾ ਸਫਾਈ ਜਿਹੀ ਕਰੀ ਜਾਣ, ਬੈੱਡ ਬੁੱਡ ਦੀਆਂ ਚਾਦਰਾਂ ਇਕੱਠੀਆਂ ਕਰ ਰੱਖੀਆਂ। ਮੈਂ ਕਿਹਾ ਦੁਬਾਰੇ ਵਸਾ ਦਿਉ। ਉਹ ਕਹਿੰਦੇ ਵੀ ਕੀ ਹੋਊਗਾ? ਮੈਂ ਕਿਹਾ ਗੁਲਾਬ ਸਿੱਧੂ ਬਾਈ ਆਉਂਦਾ ਐਵੇਂ ਕਰਕੇ।
ਵਾਹ।
ਬਾਈ ਸਾਡੇ ਘਰੇ ਆਇਆ ਨਾ ਜਿੱਦੇ ਵੀਰਾ, ਉੱਦੇ ਐਂ ਸਮਝ ਲਓ ਵੀ ਯਾਰ ਇੱਕ ਸਾਡੇ ਘਰੇ ਸ਼ਕਤੀ ਹੋਈ ਆਈ,
ਹੂੰ
ਓਏ ਹੋਏ,
ਵੀ ਮੇਰੇ 'ਚ ਇੰਨੀ ਕੁ ਐਨਰਜੀ ਜਿਹੀ ਉਹ ਹੋ ਗਈ ਵੀ ਯਾਰ ਮੈਨੂੰ ਨਾ ਇਹ ਹੋ ਗਿਆ ਵੀ ਹਾਂ ਯਾਰ ਵੀ ਹੁਣ ਕੁਛ ਹੋਊਗਾ। ਮੈਨੂੰ ਬਾਈ ਨੇ ਇੰਨਾ ਹੌਸਲਾ ਦੇ ਕੇ ਗਿਆ ਅਤੇ ਉਦੋਂ ਬਾਅਦ ਵੀ ਮੈਨੂੰ ਘੈਂਟ ਘੈਂਟ ਬੰਦੇ ਮਿਲੇ ਹੈਗੇ ਜਦੋਂ ਦਾ ਵੀਰਾ ਜੁੜਿਆ ਮੇਰੇ ਨਾਲ। ਅਤੇ ਮੈਨੂੰ ਬਾਈ ਕਹਿੰਦਾ ਦਬੀ ਨਾ, ਕਹਿੰਦਾ ਆਪਾਂ ਤੇਰੇ ਲਈ ਕੁਛ ਕਰਾਂਗੇ। ਜਿਵੇਂ ਮੂੰਹ 'ਤੇ ਨਹੀਂ ਕੋਈ ਬੈਠਿਆ ਹੁੰਦਾ ਹੈ ਨਾ ਜੀਭ 'ਤੇ ਵੀ ਯਾਰ ਕੁਛ ਕਹਾਉਂਦਾ ਹੁੰਦਾ ਹੈ ਨਾ। ਵੀਰੇ ਨੇ ਮੈਨੂੰ ਇੰਨਾ ਕੁ ਘੈਂਟ ਚੀਜ਼ਾਂ ਕਹਿ ਕੇ ਗਿਆ ਵੀ ਬਾਈ ਚੱਕ ਦੇ ਕੰਮ, ਦਬੀ ਨਾ, ਤੈਨੂੰ ਅਸੀਂ ਦੇਖਦੇ ਹਾਂ, ਐਂ ਕਰਦੇ ਹਾਂ ਹੈ ਨਾ।
ਵਾਹ ਵਾਹ।
ਫਿਰ ਬਾਈ ਨੇ ਮੈਨੂੰ ਵਧੀਆ, ਮੈਨੂੰ ਅੱਜ ਵੀ ਬਾਈ ਨਾਲ ਪਿਆਰ ਆ, ਮੈਨੂੰ ਬਹੁਤ ਸਪੋਰਟ ਕਰਦਾ ਵੀਰਾ ਹੈ ਨਾ। ਫਿਰ ਮੈਨੂੰ ਬਾਈ ਕਹਿੰਦਾ ਵੀ ਯਾਰ ਆਪਾਂ ਤੇਰਾ ਨਾ ਵੀ, ਕਹਿੰਦਾ ਜੱਟ ਦੀ ਸ਼ਰਤ ਆ, ਕਹਿੰਦਾ ਤੈਨੂੰ ਮੈਂ ਇੰਗਲੈਂਡ ਲੈ ਕੇ ਜਾਊਂਗਾ। ਮੈਂ ਕਿਹਾ ਯਾਰ ਵੀ ਊਈਂ ਕਰੀ ਜਾਂਦਾ, ਕਿੱਥੇ ਲੈ ਕੇ ਜਾਊਗਾ ਇੰਗਲੈਂਡ ਵੀ। ਮੈਨੂੰ ਨਾ ਵੀ ਪਿੰਡ, ਮੈਨੂੰ ਇਹ ਸੀਗਾ ਵੀ ਬਾਹਰ ਬੂਰ ਲਈ ਤਾਂ ਆਪਾਂ ਬਣੇ ਨਹੀਂ,
ਯਕੀਨ ਹੀ ਕੋਈ ਨਹੀਂ ਸੀ।
ਹੂੰ
ਮੈਨੂੰ ਨੈਗੇਟਿਵਿਟੀ ਪਾ ਦਿੰਦੇ ਪਿੰਡ ਦੇ ਮੁੰਡੇ, ਕਿਉਂਕਿ ਮੇਰਾ ਇੰਗਲਿਸ਼ 'ਚ ਬਹੁਤ ਹੱਥ ਟਾਈਟ ਹੈ। ਮੈਨੂੰ ਕਹਿੰਦੇ ਹੁੰਦੇ ਜਾਂ ਤਾਂ ਤੂੰ ਵਿਆਹ ਕਰਵਾ ਕੇ ਜਾਏਗਾ ਵੀ ਕੁੜੀ ਕਾੜੀ ਨਾਲ ਜਾਏਗਾ, ਨਹੀਂ ਕਹਿੰਦਾ ਵੀ ਤੂੰ ਜਾ ਨਹੀਂ ਸਕਦਾ।
ਹੂੰ ਹੂੰ
ਕਹਿੰਦਾ ਇੱਕ ਲਿਸਨਿੰਗ ਹੁੰਦੀ ਆ, ਲਰਨਿੰਗ ਹੁੰਦੀ ਆ।
ਆਈਲੈਟਸ ਹੁੰਦੇ ਆ।
ਹਾਂ, ਮੈਨੂੰ ਬਈ ਆਪਾਂ ਨੂੰ ਇੰਗਲਿਸ਼ 'ਚੋਂ ਡਰਦੇ ਸੀ ਆਪਾਂ ਤਾਂ।
ਤੇ ਮੈਂ ਕਿਹਾ ਯਾਰ ਊਈਂ ਕਹੀ ਜਾਂਦੇ ਨੇ, ਕਿੱਥੇ ਲੈ ਕੇ ਜਾਣਗੇ ਬਾਹਰ ਆਪਾਂ ਨੂੰ। ਬਾਈ ਮੈਨੂੰ ਫੇਰ ਬਾਈ ਦਾ ਫੋਨ ਆਉਂਦਾ ਗੁਲਾਬ ਸਿੱਧੂ ਦਾ 20 ਕੁ ਦਿਨਾਂ ਬਾਅਦ, ਕਹਿੰਦਾ ਯਾਰ ਨਾ ਪਾਸਪੋਰਟ ਤਿਆਰ ਰੱਖ, ਕਹਿੰਦਾ ਵੀ ਆਪਾਂ ਬਾਹਰੇ ਚ ਲੈ ਕੇ ਜਾਵਾਂਗੇ ਤੈਨੂੰ ਐਵੇਂ, ਹੈ ਨਾ।
ਵਾਹ।
ਮੈਂ ਕਿਹਾ ਵੀ ਠੀਕ ਆ ਬਾਈ। ਕਹਿੰਦਾ ਦੱਸੀ ਨਾ ਕਿਸੇ ਨੂੰ ਹਜੇ।
ਹੂੰ।
ਮੈਂ ਕਿਹਾ ਠੀਕ ਆ ਬਾਈ। ਚਲੋ ਜੀ, ਫਿਰ ਮੇਰਾ ਬਾਹਰ ਦਾ ਟੂਰ ਲੱਗ ਗਿਆ। ਉਹਦੇ ਬੜੀ ਖੁਸ਼ੀ ਸਾਡੇ ਘਰਦਿਆਂ ਨੂੰ, ਹੈ ਨਾ।
ਅੱਛਾ, ਨਾਲ ਲੈ ਕੇ ਗਿਆ ਬਾਈ ਫਿਰ?
ਨਹੀਂ, ਬਾਈ ਨਾ, ਬਾਈ ਨਹੀਂ ਨਾਲ ਗਿਆ, ਬਾਈ ਨੇ ਵੀਜ਼ਾ ਕਰਵਾਇਆ ਸੀਗਾ।
ਓਕੇ।
ਹਾਂ, ਤੇ
ਅੱਛਾ, ਵੈਸੇ ਹੀ ਲੈ ਕੇ ਜਾਣਾ ਸੀ ਕਿ ਤੁਹਾਨੂੰ ਘੁਮਾਉਣਾ ਸੀ ਕਿ ਬਾਈ ਦਾ ਕੀ ਕੋਈ ਫਿਲਮ ਫੁਲਮ ਕਰ, ਕੋਈ ਗਾਣਾ ਗੁਣਾ ਕਰਨਾ?
ਨਹੀਂ, ਕੁਝ ਨਹੀਂ ਕਰਨਾ ਸੀ ਵੀਰੇ, ਉੱਥੇ ਘੁਮਾਉਣਾ ਸੀ।
ਉਹੀ ਘੁਮਾਉਣਾ
ਉੱਥੇ ਇੱਕ ਆਪਣੇ ਕਨਵਰ ਢਿੱਲੋਂ ਨੇਗੇ ਬਾਈ ਉੱਥੇ, ਜਿਨ੍ਹਾਂ ਨੇ ਆਪਾਂ ਨੂੰ ਬੁਲਾਇਆ ਸੀਗਾ, ਉਹਨਾਂ ਨੇ ਮੇਰਾ ਸ਼ੋਅ ਰੱਖਤਾ ਸੀ ਉੱਥੇ ਵੀ ਧੂਤਾ ਆਊਗਾ, ਵੀ ਐਂ ਕਰਕੇ ਵੀ ਉਹਦਾ ਸ਼ੋਅ ਹੈਗਾ।
ਜੀ। ਜੀ। ਓਕੇ।
ਮੇਰਾ ਨਿੱਕਾ ਜਿਹਾ ਸ਼ੋਅ ਸੀਗਾ ਸਟੈਂਡ ਅਪ।
ਉਦੋਂ ਉਹ ਤੁਸੀਂ ਫਿਰ ਬਾਈ ਤੋਂ ਬਾਅਦ ਸ਼ੁਰੂ ਕੀਤਾ ਕਿ ਗੁਲਾਬ ਸਿੱਧੂ ਬਾਈ ਤੋਂ ਪਹਿਲਾਂ ਹੀ ਸ਼ੁਰੂ ਕਰ ਲਿਆ ਸੀ ਉਹ ਸ਼ੋਅ?
ਹਾਂ, ਉੱਥੇ ਨਹੀਂ, ਉਹ ਤਾਂ ਉੱਥੇ ਜਾ ਕੇ ਪਲਾਨ ਹੋਇਆ ਸਾਰਾ।
ਇੰਗਲੈਂਡ ਜਾ ਕੇ?
ਹਾਂ, ਉਹ ਕਹਿੰਦੇ ਤੇਰਾ ਸ਼ੋਅ ਕਰਦੀ ਹੈ।
ਵਾਹ।
ਮੈਂ ਕਿਹਾ ਕਰ ਦੋ, ਕੋਈ ਚੱਕਰ ਨਹੀਂ।
ਅੱਛਾ ਜੀ, ਸਟੈਂਡ ਅਪ ਕਾਮੇਡੀਅਨ ਜਿਹਨੂੰ ਕਹਿੰਦੇ ਆਪਾਂ।
ਤੇ ਹਾਂ, ਉਹ ਮੈਂ ਕਿਹਾ ਵੀ ਕਿਵੇਂ ਕਰਨਾ? ਕਹਿੰਦੇ ਵੀ ਐਵੇਂ ਗੱਲਾਂ ਸੁਣਾਉਣੇ ਨੇ। ਮੈਂ ਕਿਹਾ ਚੱਕ ਦਾਂਗੇ ਫੱਟੇ, ਤੂੰ ਕੋਈ ਦੇਖੀ ਚੱਲਿਓ। ਮੈਂ ਕਿਹਾ ਫਿਰ ਤੇ ਫਿਰ ਮੈਂ ਗਿਆ, ਤੇ ਪਹਿਲਾਂ ਤਾਂ ਜਦੋਂ ਮੈਂ ਇੱਥੇ ਆਪਣਾ ਦਿੱਲੀ ਗਿਆ।
ਜੀ।
ਇਹ ਸੀ ਆਪਣਾ ਜੀ ਤੂਤਾ ਵੀਰਾ।
ਦੁੱਤਾ, ਆਪਾਂ ਇਹਨਾਂ ਨੂੰ ਦੁੱਤਾ ਹੀ ਬੋਲਦੇ।
ਦੁੱਤਾ।
ਲੇਕਿਨ ਨਾਂ ਹੈ ਉਹਨਾਂ ਦਾ ਸੁੱਖ, ਸੁੱਖ ਨਾਂ।
ਦੁੱਤਾ। ਸੁੱਖ।
ਅੱਛਾ, ਸਾਡੇ ਨਾ ਮੋਸਟ ਫੇਵਰੇਟ ਨੇ, ਅਸੀਂ ਇਹਨਾਂ ਦੀਆਂ ਵੀਡੀਓ ਨੂੰ ਬਹੁਤ ਦੇਖਦੇ ਹਾਂ, ਠੀਕ ਹੈ।
ਹਾਂ,
ਬੜੀ ਸ਼ਾਰਟ ਜਿਹੀ ਫਿਲਮ ਬਣਾਉਂਦੇ ਨੇ, ਹਾਸੀਆਂ ਖੇਡੀਆਂ ਦੇ ਰਿਲੇਟਡ ਮੂਵੀ ਹੁੰਦੀ ਹੈ, ਲੇਕਿਨ ਮਜ਼ਾ ਕਰਾਉਂਦੇ ਨੇ।
ਹਾਂਜੀ ਜੀ, ਬਿਲਕੁਲ।
ਮਜ਼ਾ ਕਰਾਉਂਦੇ ਨੇ।
ਇਹ ਆਪਾਂ ਹਮੇਸ਼ਾ ਗੱਲ ਕਰਦੇ ਹਾਂ, ਅੱਜ ਦੇ ਵਕਤ ਦੇ ਵਿੱਚ ਕਿਸੇ ਨੂੰ ਹਸਾ ਲੈਣਾ ਬੜੀ ਵੱਡੀ ਗੱਲ
ਬੜੀ ਵੱਡੀ
ਹੂੰ ਹੂੰ ਬਿਲਕੁਲ ਜੀ, ਏਦਾਂ ਹੀ।
ਹੈ। ਤੇ ਅਸੀਂ ਐਵੇਂ ਰੈਂਡਮ ਹੀ ਸਰਚ ਕਰਦੇ ਪਏ ਹਾਂ ਤੇ ਸਾਨੂੰ ਦੁੱਤਾ ਭਾਜੀ ਦਾ ਬ੍ਰੌਡਕਾਸਟ ਨਜ਼ਰ ਆ ਗਿਆ, ਤੇ ਅਸੀਂ ਕਿਹਾ ਕਿਉਂ ਨਾ ਜ਼ਰੂਰ।
ਹਾਂਜੀ ਜੀ, ਬਿਲਕੁਲ।
ਬ੍ਰੌਡਕਾਸਟ ਕਾਫੀ ਵੱਡਾ ਹੈ, ਤਕਰੀਬਨ ਹਾਂ ਸਵਾ ਕੁ ਘੰਟੇ ਦਾ, 1 ਘੰਟਾ 15 ਮਿੰਟ ਦਾ ਹੈ, ਤੇ ਅਸੀਂ ਵੀ 25 ਮਿੰਟ ਦਾ ਦੇਖਿਆ ਤੁਹਾਡੇ ਨਾਲ ਕਿ ਚਲੋ ਅਗਰ ਸਾਡੇ ਫੈਨਸ ਜਿਹੜੇ ਨੇ ਦੁੱਤਾ ਜੀ ਦੀ ਆਪਣਾ ਮੂਵੀਜ਼ ਨੂੰ ਤਾਂ ਲਾਈਕ ਕਰਦੇ ਹੀ ਕਰਦੇ ਨੇ, ਠੀਕ ਹੈ, ਅਗਰ ਇਹਨਾਂ ਦਾ ਬ੍ਰੌਡਕਾਸਟ ਦੇਖਦੇ ਨੇ ਤੇ ਚਲੋ ਇਹਨਾਂ ਦੀ ਜ਼ਿੰਦਗੀ ਦੀ ਹਕੀਕਤ ਵੀ ਵੇਖੀਏ।
ਸਵਾ ਕੁ ਘੰਟੇ ਦਾ। ਹਾਂਜੀ। ਫਿਰ ਹਾਂਜੀ ਜੀ।
ਹਕੀਕਤ ਪਤਾ ਹੋਣੀ ਚਾਹੀਦੀ ਨਾ ਕਿ ਐਡਾ ਵੱਡਾ ਸਟਾਰ ਉਹ ਕਿਵੇਂ ਬਣਿਆ।
ਅੱਛਾ, ਮੈਂ ਨਾ ਉਹਨਾਂ ਦੀ ਮੂਵੀ ਦੇਖਦਾ ਸੀ ਨਾ, ਤੇ ਮੈਂ ਕਿਹਾ ਯਾਰ ਬੜੀ ਐਫਰਟ ਹੁੰਦੀ ਹੈ
ਹੂੰ
ਹਾਂ,
ਸਰ, ਇਹ ਦੇਖ ਲੈਣਾ ਤੇ ਉਹਦੇ ਤੇ ਵਿਚਾਰ ਕਰ ਲੈਣਾ ਬੜਾ ਆਸਾਨ ਕੰਮ ਹੈ, ਉਹਨੂੰ ਕ੍ਰੀਏਟ ਕਰਨਾ, ਉਹਨੂੰ ਲਿਖਣਾ, ਉਹਦੇ ਤੇ ਕੰਮ ਕਰਨਾ ਬੜੀ ਵੱਡੀ ਗੱਲ ਹੁੰਦੀ ਹੈ।
ਹੂੰ ਬਹੁਤ ਜ਼ਿਆਦਾ। ਲੇਕਿਨ ਖੁਦ ਹਾਂਜੀ। ਬੜੀ ਵੱਡੀ ਗੱਲ ਹੈ ਜੀ ਵਾਕਈ।
ਔਨ the ਕੈਮਰਾ ਬਹਿ ਕੇ ਤੁਸੀਂ ਕੋਈ ਵੀ ਗੱਲਬਾਤ ਕਰਨੀ ਹੈ, ਔਖਾ ਕੰਮ ਹੁੰਦਾ। ਪਿੱਛੇ ਬਹਿ ਕੇ ਜਾਂ ਕਮੈਂਟਸਾਂ 'ਚ ਜਾਂ ਕਿਤੇ ਵੀ ਬੰਦਾ ਕੋਈ ਵੀ ਗੱਲ ਕਰ ਲੈਂਦਾ, ਲੇਕਿਨ ਜਿਹੜਾ ਕਰ ਰਿਹਾ ਹੁੰਦਾ ਉਹਨੂੰ ਜ਼ਿਆਦਾ ਆਈਡੀਆ ਹੁੰਦਾ।
ਹਾਂਜੀ ਜੀ, ਬਿਲਕੁਲ। ਇਹ ਜੇ 30 35 ਮਿੰਟ ਦੀ ਇੱਕ ਵੀਡੀਓ ਬਣਾਉਂਦੇ ਨੇ ਨਾ, ਤੇ ਇਹਦੇ ਪਿੱਛੇ ਕਮ ਅਜ਼ ਕਮ ਇਹਨਾਂ ਨੂੰ 3-4 ਘੰਟੇ ਲੱਗਦੇ ਨੇ ਸਿਰਫ 30 35 ਮਿੰਟ ਦੀ।
ਤੇ ਬੜੀ ਐਫਰਟ ਹੈ। ਨਹੀਂ, ਇਹਨਾਂ ਦੀ ਨਹੀਂ ਹੁੰਦੀ।
ਨਹੀਂ ਨਹੀਂ, ਜ਼ਿਆਦਾ
ਇਹਨਾਂ ਦੀ ਜਿਹੜੀ 30-35 ਮਿੰਟ ਦੀ ਵੀਡੀਓ ਹੁੰਦੀ ਹੈ ਨਾ, ਉਹ ਕਮ ਸੇ ਕਮ 2-4 ਦਿਨ ਦੀ ਹੁੰਦੀ ਹੈ।
ਉਹ ਐਵੇਂ।
ਹਾਂ, ਸਹੀ
ਹਾਂਜੀ,
ਹਾਂ, ਇਹਨਾਂ ਦੀ ਵੀਡੀਓ ਹੋਰ ਟਾਈਪ ਦੀ ਹੁੰਦੀ ਹੈ। ਤੁਸੀਂ ਆਪਣਾ ਤੁਸੀਂ ਨਹੀਂ ਦੇਖਿਆ, ਅਸੀਂ ਦੂਸਰੇ ਚੈਨਲ ਦੇ ਉੱਤੇ ਦੇਖਦੇ ਇਹਨਾਂ ਨੂੰ, ਇਹ ਦੁੱਤਾ ਭਾਜੀ।
ਸਹੀ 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 ਸਹੀ। ਤੇ ਲੇਕਿਨ ਇਹ ਹੈ ਕਿ ਉਹ ਜਿੱਦਾਂ ਕਿ ਹੁਣ ਦੱਸ ਰਹੇ ਨੇ ਕਿ ਉਹਨਾਂ ਨੇ ਦਿਲਜੀਤ ਮਤਲਬ ਕਿ ਵੀਰੇ ਦੇ ਨਾਲ ਫਿਲਮ ਬਣਾਈ ਹੈ, ਉਹਦੇ ਵਿੱਚ ਉਹਨਾਂ ਨੇ ਮੌਕਾ ਮਿਲਿਆ।
ਹਾਂ, ਜੱਟ ਐਂਡ ਜੂਲੀਅਟ 3 ਦੇ ਵਿੱਚ ਉਹਨਾਂ ਨੂੰ ਮੌਕਾ ਮਿਲਿਆ।
ਫਿਰ ਉਹਨਾਂ ਨੂੰ ਗੁਲਾਬ ਸਿੱਧੂ ਜੀ ਨੇ ਕਹਿੰਦੇ ਬਾਹਰ ਸਾਨੂੰ ਬੁਲਾਇਆ। ਕਹਿੰਦੇ ਮੈਂ ਤਾਂ ਕਿਹਾ ਅਸੀਂ ਇੱਥੇ ਜੋਗੇ ਹਾਂ, ਅਸੀਂ ਤਾਂ ਬਾਹਰ ਜਾ ਹੀ ਨਹੀਂ ਸਕਦੇ ਹਾਂ।
ਬਸ ਹੁੰਦਾ ਹੈ ਨਾ, ਦੇਖੋ।
ਲੇਕਿਨ
ਮਤਲਬ ਕਿ ਐਵੇਂ ਦੇ ਦੋਸਤ ਵੀ ਯਾਰ ਬੇਲੀ ਹੁੰਦੇ ਨਾ, ਅਸੀਂ ਹੁਣ ਕਿਸੇ ਨਾਲ ਕੋਈ ਗੱਲ ਸ਼ੇਅਰ ਕਰਦੇ ਹੀ ਆ ਨਾ, ਤੇ ਉਹਨਾਂ ਨੇ ਹਾਸੇ 'ਚ ਪਾ ਦੇਣਾ, ਓ
ਹਾਂ, ਉਹ ਹੁੰਦਾ ਨਾ।
ਹਾਂਜੀ।
ਯਾਰ ਜਾ ਪਰੇ, ਤੂੰ ਇੰਗਲੈਂਡ ਜਾਣਾ, ਸ਼ਕਲ ਵੇਖ ਲੈ।
ਆ ਇਸੇ ਤਰ੍ਹਾਂ ਹੀ ਆ, ਤੈਨੂੰ ਇੰਗਲਿਸ਼ ਤੇ ਆਉਂਦੀ ਨਹੀਂ, ਤੂੰ ਕੀ ਲੈਣ ਜਾਣਾ?
ਤੇ
ਉਹ ਭਾਈ
ਹਾਂਜੀ
ਹਾਂ ਉਹ
ਜੀ ਐਵੇਂ ਤੇਰਾ ਦਿਲ ਰੱਖ ਕੇ ਗਏ।
ਜਿਸ ਤਰ੍ਹਾਂ ਵੀ ਹੈ। ਲੇਕਿਨ ਮੈਨੂੰ ਇਹਨਾਂ ਦਾ ਬ੍ਰੌਡਕਾਸਟ ਦੇਖਣ ਦਾ ਬੜਾ ਮਜ਼ਾ ਆਇਆ। ਵਧੀਆ ਵਧੀਆ ਗੱਲਾਂ ਕਰਦੇ ਪਏ ਸੀ, ਆਪਣੀ ਜ਼ਿੰਦਗੀ ਦੀ ਹਕੀਕਤ ਦੱਸ ਰਹੇ ਸੀ ਕਿਸ ਤਰ੍ਹਾਂ ਉਹ ਮਤਲਬ ਕਿ ਲੋ ਤੋਂ ਫੇਮ ਤੇ ਵੱਲ ਜਾ ਰਹੇ ਨੇ।
ਬਿਲਕੁਲ।
ਤੇ ਇਸ ਟਾਈਮ ਫੇਮ ਦੇ ਵਿੱਚ ਹੈਗੇ ਨੇ। ਸਭ ਤੋਂ ਵੱਡੀ ਗੱਲ ਹੈ, ਦਿਲਜੀਤ ਭਾ ਨਾਲ ਮੂਵੀ ਕਰ ਲਈ ਜੀ, ਇਸ ਤੋਂ ਵੱਡੀ ਕਿਹੜੀ ਗੱਲ ਹੈ?
ਇਸ ਤੋਂ ਵੱਡੀ ਕੀ ਹੋ ਸਕਦੀ?
ਉਹ ਕਹਿੰਦੇ ਅਸੀਂ ਦੋ ਵੀਰੇ ਆ, ਇੱਕ ਮੈਂ ਇਸ ਫੀਲਡ ਵਿੱਚ ਆ, ਦੂਜਾ ਜਿਹੜਾ ਉਹ ਸਾਡਾ ਘਰ ਦਾ ਮਤਲਬ ਕਿ ਸਾਰਾ ਸਾਂਭਦਾ ਕਰਦਾ।
ਆਪਾਂ ਆਪਣੀ YouTube ਨਾਲ ਗੱਲ ਕਰ, YouTube family ਨੂੰ ਪੁੱਛਦੇ ਹਾਂ ਕਿ ਅਗਰ ਇਹਨਾਂ ਦਾ ਬ੍ਰੌਡਕਾਸਟ ਅੱਛਾ ਲੱਗਾ ਹੈ, ਇਹ ਇਹਨਾਂ ਦੀ ਰੀਲ ਆਪਾਂ ਸ਼ਾਰਟ ਮੂਵੀਆਂ ਇੱਕ ਦੋ ਪਾਈਆਂ ਵੀ ਹੋਈਆਂ ਇਸ ਚੈਨਲ ਤੇ, ਸਾਨੂੰ ਕਮੈਂਟਸ ਦੇ ਵਿੱਚ ਇਸ ਗੱਲ ਦੀ ਆਗਾਹੀ ਦਿਓ, ਅਸੀਂ ਬ੍ਰੌਡਕਾਸਟ ਨੂੰ ਅੱਗੇ ਲੈ ਕੇ ਚੱਲੀਏ, ਇਹਨਾਂ ਦੀਆਂ ਮੂਵੀਆਂ ਨੂੰ ਆਪਣੇ ਚੈਨਲ ਤੇ ਦੇਖਿਆ ਕਰੀਏ, ਨਾ ਦੇਖਿਆ ਕਰੀਏ। ਜਿਸ ਤਰ੍ਹਾਂ ਸਾਡੀ ਫੈਮਿਲੀ ਨੂੰ ਜੋ ਚੀਜ਼ ਅੱਛੀ ਲੱਗੇਗੀ, ਅਸੀਂ ਉਹੀ ਉਹਨਾਂ ਦੇ ਲਈ ਲੈ ਕੇ
ਲੈ ਕੇ ਆਵਾਂਗੇ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਆਪਣੀ ਰਾਏ ਸਾਨੂੰ ਲਾਜ਼ਮੀ ਦੱਸਿਓ। ਬਾਕੀ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਆਪਣਾ ਤੇ ਆਪਣੇ ਪਿਆਰਿਆਂ ਦਾ ਬਹੁਤ ਸਾਰਾ ਖਿਆਲ ਰੱਖੋ। ਸਾਨੂੰ ਦਿਓ ਇਜਾਜ਼ਤ। ਗੁੱਡ ਬਾਏ, ਟੇਕ ਕੇਅਰ, ਰੱਬ
ਅੱਲਾ ਹਾਫਿਜ਼।